ਰਣਜੀਤ ਕੀ ਗੱਲ ਆ?
ਕੁਛ ਨਹੀਂ ਮੰਮੀ ਆ ਟੈਨਸ਼ਨ ਇਹਦੀ ਹੋਰ ਕੋਈ ਜ਼ਿਆਦਾ।
ਟੈਨਸ਼ਨ ਕਾਦੀ ਆ? ਇਸ ਤਰ੍ਹਾਂ ਮੂੰਹ ਸੁੱਟਿਆ ਨਹੀਂ ਗੁਜ਼ਾਰਾ ਹੋਣਾ। ਟੈਨਸ਼ਨ ਲੈ ਲੈ ਕੇ ਤੇ ਵੇਖ ਤੇਰਾ ਕੀ ਹਾਲ ਹੋਇਆ, ਕਿਤੇ ਰੰਗ ਖੱਟਾ ਹੋਇਆ ਤੇਰਾ। ਤੈਨੂੰ ਵੇਖ ਮੈਂ ਸਮਝਾਉਣੀ ਵੀ ਪੁੱਤ ਇੰਨੀ ਟੈਨਸ਼ਨ ਨਾ ਲੈ, ਹਰ ਇੱਕ ਕੰਮ ਦਾ ਹੱਲ ਹੈਗਾ ਵਾ। ਇੰਨੀ ਟੈਨਸ਼ਨ ਲਿਆ ਤੇ ਕੁਝ ਬਣਨਾ ਨਹੀਂ।
ਪਰ ਟੈਨਸ਼ਨ ਹੋ ਜਾਂਦੀ ਨਾ ਮੰਮੀ ਜਿਹੜਾ ਘਰ ਸਾਰਾ ਖਾਦਾ ਗਿਆ ਵਾ ਫਿਰ ਦੁਬਾਰਾ ਮੈਨੂੰ ਫਿਰ ਮਿਹਨਤ ਕਰਨੀ ਪੈਣੀ ਉਦਾਂ ਦਾ ਜੁੜਨਾ ਵੀ ਨਹੀਂ ਜੁੜਨਾ।
ਉਹ ਤਾਂ ਤੇਰੀ ਮੈਂ ਗੱਲ ਮ- ਸਮਝਦੀ ਆ, ਪਰ ਤੇ ਮੰਨਿਆ ਤੇ ਤੂੰ ਵੀ ਨਹੀਂ ਮੇਰੀ ਪੁੱਤ। ਉਦੋਂ ਤੈਨੂੰ ਮੈਂ ਕਿੰਨਾ ਸਮਝਾਉਂਦੀ ਰਹੀ ਆ ਵੀ ਰਣਜੀਤ ਇਹਨੂੰ ਡੱਕ ਲੈ, ਮੇਰੇ ਹੱਥ ਤੇ ਪੈਸੇ ਧਰਿਆ ਕਰ, ਮੈਂ ਹਿਸਾਬ ਨਾਲ ਤੁਰਾਂ। ਤੂੰ ਉਦੋਂ ਆ ਨਾ ਮਾਤਾ ਇਹ ਤਾਂ ਮੇਰੀ ਜਨਾਨੀ, ਤੂੰ ਉਹ ਦੋਵੇਂ ਜਾਣੇ ਆਂਦੇ ਤੁਸੀਂ ਤੇ ਸੜਦੇ, ਤੂੰ ਤੇ ਸੜਦੀ ਮਾਤਾ, ਤੂੰ ਤੇ ਸਾਨੂੰ ਵੇਖ ਕੇ ਖੁਸ਼ ਨਹੀਂ। ਹੁਣ ਲੱਗਾ ਕਿ ਨਹੀਂ ਪਤਾ?
ਉਹਨਾਂ ਗੱਲਾਂ ਦਾ ਤਾਂ ਪਛਤਾਵਾ ਉਸੇ ਪਛਤਾਵੇ ਕਰਕੇ ਤੇ ਪਿਆ ਮੈਂ ਹੁਣ ਮੈਂ।
ਪਰ ਪਿਆ ਹੱਲ ਨਹੀਂ ਹੋਣਾ ਕੋਈ ਨਾ। ਤੂੰ ਉਦੋਂ ਮੇਰੀਆਂ ਮੰਨਿਆ ਤੇ ਹੁਣ ਵੀ ਨਹੀਂ ਤੂੰ ਡਿਆ ਮੰਨਣ। ਭਰਾਵਾ ਇੰਨੇ ਉਹਦੇ ਰੱਸੇ ਪੈੜੇ ਤੂੰ ਖੋਲੇ ਹੀ, ਮੈਨੂੰ ਤਾਂ ਕੋਈ ਸਮਝਿਆ ਹੀ ਨਹੀਂ, ਉਹਨੂੰ ਗਾੜੀ ਲਾ ਛੱਡਿਆ ਤੂੰ। ਹੁਣ ਕਿੱਥੋਂ ਤੱਕ ਨੌਬਤ ਆ ਗਈ ਆ? ਮੈਂ ਉਦੋਂ ਆਖਿਆ ਜੇ ਸੱਦਗੇ ਕਿਸੇ ਨੂੰ, ਤੂੰ ਆਨਾ ਨਹੀਂ ਮਾਤਾ ਚੁੱਪ ਕਰ, ਤੂੰ ਹੀ ਆਪੇ ਕਰ ਲਾਂਗੇ। ਹੁਣ ਸੱਦਿਆ ਹੀ ਇਹਦੀ ਮੈਂ ਮਾਂ ਨੂੰ, ਵੇਖੀ ਕਿਸ ਤਰ੍ਹਾਂ ਮੈਂ ਘੜ ਘੜ ਕੇ ਲਾਉਣੀ ਆ, ਅਗਲੀ ਨੂੰ ਪਤਾ ਲੱਗੂ ਵੀ ਮੇਰੀ ਧੀ ਕੀ ਕਰਤੂਤਾ ਕਰਦੀ ਰਹੀ ਆ।
ਚੰਗਾ ਕੀਤਾ ਮਾਤਾ ਸੱਦ ਲਈ।
ਹਾਂ ਅੱਜ ਆਉਣਾ ਹੀ ਉਹਨੇ।
ਇਹ ਲੋੜ ਪੈਣੀ ਪੈਣੀ ਸੀ ਇੱਕ ਨਾ ਇੱਕ ਦਿਨ ਚੰਗਾ ਕਰ ਲਈ।
ਮੈਂ ਤੇ ਤੈਨੂੰ ਜੇ ਮੇਰੀ ਪਹਿਲਾਂ ਮੰਨ ਲੈਣਾ ਨਾ ਤਾਂ ਇੱਥੋਂ ਤੱਕ ਗੱਲ ਨਹੀਂ ਸੀ ਜਾਣੀ, ਉਦੋਂ ਹੀ ਸਮਝਾ ਦੇਣਾ ਸੀ ਅਗਲਿਆਂ ਨੇ। ਕੋਈ ਨਹੀਂ ਅੱਜ ਆਉਣਾ ਉਹਨੇ ਸ਼ਾਮ ਨੂੰ।
ਮੰਮੀ ਜੀ ਕਿੰਨੇ ਆਉਣਾ ਸ਼ਾਮੀ? ਮੇਰੀ ਗੱਲ ਸੁਣੋ, ਮੇਰੇ ਪੇਕੇ ਫੋਨ ਕਿੰਨੇ ਕੀਤਾ ਰਣਜੀਤ? ਮੇਰੀ ਭੈਣ ਦਾ ਹੁਣੇ ਫੋਨ ਆਇਆ ਵਾ ਕਿ ਇਹ ਤੁਹਾਡੀ ਘ- ਸੱਸ ਦਾ ਫੋਨ ਆਇਆ ਵਾ ਵੀ ਉਹਨੇ ਇੱਥੇ ਸੱਦਿਆ ਵਾ। ਨਹੀਂ ਕਿਹਨੂੰ ਪੁੱਛ ਕੇ ਫੋਨ ਕੀਤਾ ਮੇਰੇ ਪੇਕੇ ਤੁਸੀਂ?
ਤੂੰ ਬੜੀ ਚੜੇ ਘੋੜੇ ਸਵਾਰ ਆਈ ਆ, ਫੋਨ ਮੈਂ ਕੀਤਾ ਵਾ। ਆ ਵੇਖ ਮੁੰਡੇ ਦਾ ਹਾਲ, ਤੈਨੂੰ ਤੇ ਅਜੇ ਵੀ ਸ਼ਰਮ ਨਹੀਂ ਗੀ। ਵੇਖ ਕੀ ਹਾਲ, ਉਹ ਤੇਰੀ ਕਰਤੂਤ ਨਹੀਂ ਹੋਇਆ ਈ। ਤੂੰ ਤਾਂ ਫੇਰ ਉਹ ਕੱਲ ਆਈ ਤੇ ਉਹਦੇ ਪਤਾ ਨਹੀਂ ਕੀ ਕੰਨਾਂ 'ਚ ਤੇਰੇ ਵਾਲਾ ਉਹ ਫੇਰ ਪਾ ਗਈ ਆ।
ਰਣਜੀਤ ਮੇਰੀ ਸੁਣ ਲਓ ਗੱਲ, ਮੇਰੇ ਪੇਕਿਆਂ ਨੂੰ ਸ਼ਿਕਾਇਤ ਲਾਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਮੈਂ ਮੰਨਦੀ ਆ ਮੇਰੇ ਕੋਲ ਗਲਤੀ ਹੋਈ ਆ, ਮੈਂ 100 ਵਾਰ ਮਾਫੀ ਮੰਗੀ ਆ ਇੱਥੇ, ਸਭ ਕੁਝ ਕੀਤਾ, ਗਹਿਣਾ ਮੈਂ ਆਪਣਾ ਕੱਢ ਕੇ ਦਿੱਤਾ, ਘਰ ਨੂੰ ਪੂਰੀ ਸਵਾਰਨ ਦੀ ਮੈਂ ਕੋਸ਼ਿਸ਼ ਕਰਨ ਡਈ ਆ। ਜੇ ਮੈਂ ਕਿੱਟੀ ਪਾਈ ਸੀ ਨਾ, ਮੈਂ ਘਰ ਵਾਸਤੇ ਪਾਈ ਸੀ, ਮੈਨੂੰ ਨਹੀਂ ਪਤਾ ਵੀ ਉਹ ਚਾਲਬਾਜ਼ ਭੈਣ ਤੁਹਾਡੀ ਇਦਾਂ ਕਰੂਗੀ। ਤੇ ਆਹ ਮਾਤਾ ਨੂੰ ਹੁਣ ਸਮਝਾ ਲਓ, ਇਹਨੇ ਚੰਗਾ ਨਹੀਂ ਜੇ ਕੀਤਾ। ਆ ਮੇਰੀ ਭੈਣ ਦਾ ਫੋਨ ਆਇਆ ਵਾ, ਆਂਦੀ ਤੂੰ ਕੀ ਉੱਥੇ ਕਰਤਾ ਵਾ? ਮੈਂ ਆਉਣ ਡਈ, ਮੰਮੀ ਮੇਰੀ ਠੀਕ ਨਹੀਂ ਹੈਗੀ, ਉਹਨਾਂ ਨੂੰ ਆਪਣੀ ਮੁਸੀਬਤ ਪਈ ਆ।
ਇਹ ਆਪਣਾ ਵਿਹਲੀ ਬਸ ਚੁੱਕ ਫੋਨ ਲਾਉਣ ਨੂੰ। ਅੱਛਾ ਆ ਜਿਹੜਾ ਸਵੇਰੇ 4 ਘੰਟੇ ਪਹਿਲੇ ਫੋਨ ਹੋਣ ਡਿਆ ਸੀ, ਕੰਨਾਂ ਨੂੰ ਲੱਗਾ ਸੀ, ਇਹ ਮੇਰੇ ਪੇਕੇ ਫੋਨ ਹੋਣ ਡਿਆ ਸੀ ਮੰਮੀ?
ਤੇ ਤੇਰੇ ਪੇਕੇ ਹੀ ਹੋਣਾ ਸੀ ਕਰਤੂਤਾਂ ਤੂੰ ਕੀਤੀਆਂ ਤੇਰੇ ਪੇਕੇ ਹੀ ਹੋਣਾ ਸੀ।
ਮੰਮੀ ਕਰਤੂਤਾਂ ਦਾ ਮਤਲਬ ਤਾਂ ਆ ਵੀ ਜੇ ਮੈਂ ਕਰਤੂਤਾਂ ਕਰਕੇ ਤੇ ਸ- ਸਵਾਰਿਆ ਨਹੀਂ ਆਪਣਾ ਆਪ। ਮੈਂ ਤੁਹਾਡੇ ਕੋਲ ਕਿੰਨੀ ਵਾਰ ਮਾਫੀ ਮੰਗੀ ਆ, ਆਪਣਾ ਸੋਨਾ ਸਾਰਾ ਗਹਿਣੇ ਤੁਹਾਨੂੰ ਦੇਤਾ ਵੀ ਇਹਨੂੰ ਮੇਰੇ ਲੋ ਵੇਚ ਦੋ, ਇਹਨੂੰ ਗਹਿਣੇ ਪਾ ਦੋ, ਸਾਰਾ ਕੁਝ ਮੈਂ ਦੇ ਹਟੀ ਆ, ਤੇ ਹੋਰ ਮੈਂ ਕੀ ਕਰਾਂ ਦੱਸ?
ਤੇ ਉਹ ਤੇਰੀਆਂ ਮਾਫੀਆਂ ਨਾਲ ਨਹੀਂ ਨਾ ਸਰਨਾ, ਪੈਸਿਆਂ ਦੀ ਲੋੜ ਆ।
ਨੀ ਭੈਣਾ ਮੈਂ ਹੁਣ ਨੋਟ ਚਾਹੀਦੇ ਨੋਟ।
ਨੋਟਾਂ ਦੀ ਲੋੜ ਆ ਸਾਨੂੰ।
ਰਣਜੀਤ, ਤੁਸੀਂ ਤੇ ਚੰਗੇ ਭਲੇ ਹੁੰਦੇ ਸੀ, ਤੁਸੀਂ ਕਿੱਥੇ ਮਾਤਾ ਦੇ ਮਗਰ ਲੱਗ ਗਏ ਜੇ? ਕਿੰਨਾ ਤੁਸੀਂ ਮੇਰੇ ਨਾਲ ਪਿਆਰ ਕਰਦੇ ਸੀ, ਕਿੰਨਾ ਮੇਰਾ ਸਾਥ ਦਿੰਦੇ ਸੀ। ਸੱਚੀ ਤੁਹਾਨੂੰ ਨਜ਼ਰ ਹੀ ਲਾਤੀ ਆ ਮਾਤਾ ਨੇ ਤੇ।
ਤੂੰ ਕਿਹੜਾ ਸੁਧਰਦੀ ਆ? ਇੰਨਾ ਕੁਝ ਹੋ ਗਿਆ ਤੇ ਫੇਰ ਉਹਦੇ ਪਿੱਛੇ ਪਈ ਉਸੇ ਦੇ, ਹਟਦੀ ਤੇ ਹੈ ਨਹੀਂ ਤੂੰ।
ਆ ਵੇਲਾ, ਆ ਵੇਲਾ ਚੁੱਕਣਾ ਦਿੱਤੀ ਉਹਨੂੰ। ਨਹੀਂ ਮੈਂ ਕਿਹਦੇ ਪਿੱਛੇ ਪਈ ਆ?
ਗੁਰਪ੍ਰੀਤ ਦੇ ਆਈ ਨਾ ਗੱਲ ਕਿਸ ਤਰ੍ਹਾਂ ਮੂੰਹ ਜੋੜ ਜੋੜ ਗੱਲਾਂ ਘੰਟਾ ਬੈਠੀ ਰਹੀ ਕੀਤਾ ਕੀ ਕੰਨ ਦੇ ਵਿੱਚ ਤੇਰੇ ਕਹਿ ਗਈ ਆ, ਚੱਲ ਗਿਆ ਚੱਲ ਗਿਆ ਤੂੰ ਤੇ ਫੇਰ ਤਿਆਰ ਆ।
ਜਾ ਮਾਤਾ ਕੰਮ ਕਰ ਜਾ ਕੇ। ਮੇਰੀ ਗੱਲ ਸੁਣੋ ਰਣਜੀਤ, ਮੰਮੀ ਨੇ ਲਾਗੇ ਬਿਠਾਇਆ, ਮੇਰੇ ਹਿਸਾਬ ਨਾਲ ਫੋਨ ਮੰਮੀ ਨੇ ਕਰਕੇ ਗੁਰਪ੍ਰੀਤ ਨੂੰ ਸੱਦਿਆ ਜੇ। ਇਹ ਸਾਨੂੰ ਦੋਵਾਂ ਜੀਆਂ ਨੂੰ ਨਾ ਬਸ ਪਾੜਨ ਡਈ ਜੇ। ਇਹ ਧੀ ਦੇ ਨਾਲ ਮਿਲੀ ਜੇ ਅੰਦਰੋਂ ਅੰਦਰੀ। ਇਹਨੇ ਸੱਦਿਆ, ਗੁਰਪ੍ਰੀਤ ਮੈਨੂੰ ਮਿਲਣ ਤੇ ਆਈ ਨਹੀਂ, ਉਹ ਇਹਨਾਂ ਇਹਨਾਂ ਨੂੰ ਮਿਲਣ ਆਈ ਆ।
ਇਹਦੇ ਮਗਰ ਨਾ ਲੱਗੀ ਇਹ ਵੀ ਬੜੀ ਚਾਲਬਾਜ਼ ਬੁੱਢੀ ਓ। ਮੈਂ ਨਹੀਂ ਸੱਦਿਆ ਇਹਨੇ ਹੀ ਸੱਦਿਆ ਈ। ਇਹਨਾਂ ਪਤਾ ਨਹੀਂ ਕਿੱਥੇ ਜਾਣ ਦੀਆਂ ਤਿਆਰੀਆਂ ਕਰਨ ਡਈ ਆ ਪੁੱਛ ਲੈ ਇਹਨੂੰ ਕੀ ਪਾਉਣੀ ਫੇਰ ਕਿੱਟੀ ਕੁੱਟੀ ਪਤਾ ਨਹੀਂ ਮੈਨੂੰ ਕੀ ਕਰਦੀ ਫਿਰਦੀ ਏ।
ਚੜ ਚੱਲੀ ਆ ਜਹਾਜ਼ ਤੇ, ਲੱਗ ਗਿਆ ਆਸਟ੍ਰੇਲੀਆ ਦਾ ਵੀਜ਼ਾ ਮੇਰਾ, ਕਿੱਥੇ ਚੱਲ ਜਾਣਾ ਮੈਂ? ਪਤਾ ਨਹੀਂ ਕੰਨ ਵੱਜਦੇ ਤੁਹਾਡੇ। ਮੈਂ ਤੇ ਕਦੋਂ ਦੀ ਆਖਣ ਡਈ ਮਸ਼ੀਨ ਲਵਾ ਦਿਓ ਕੰਨਾਂ ਵਾਲੀ, ਬਾਕੀ ਖਰਚੇ ਬਾਅਦ ਚ ਕਰ ਲਿਓ।
ਮੈਨੂੰ ਮਸ਼ੀਨ ਦੀ ਨਹੀਂ ਲੋੜ ਮੈਨੂੰ ਉਤਰਾ ਵਾਧੂ ਸੁਣ ਲਿਆ ਵਾ।
ਪਤਾ ਮੈਨੂੰ ਕੱਲ ਜਿਹੜੀ ਜਨਾਨੀ ਆਈ ਸੀ ਕਮੇਟੀਆਂ ਵਾਲੀ, ਕਮੇਟੀਆਂ ਡਈ ਸੀ ਮੰਗਣ ਆਂਟੀ, ਤੇ ਮੈਨੂੰ ਪਤਾ ਉਦੋਂ ਦਾ ਸੂਲ ਪਿਆ।
ਆਹੋ।
ਹੁਣ ਕਮੇਟੀਆਂ ਮੈਂ ਕਿੱਥੋਂ ਲਿਆ ਕੇ ਦੇ ਦੇਵਾਂ? ਉਹ ਤਾਂ ਤੁਹਾਂ ਹੀ ਤਾਰਨੀਆਂ ਵਾ ਨਾ।
ਉਹ ਵੀ ਸਿਆਰਾ ਸਿਆਪਾ ਤੇਰਾ ਹੀ ਹੋਇਆ। ਨਾ ਕਿੱਟੀਆਂ ਕੁੱਟੀਆਂ ਪਾਉਣੀਆਂ ਤੇ ਨਾ ਕਰਜ਼ੇ ਚੜਦੇ ਮੇਰੀ ਇੱਕ ਗੱਲ ਸੁਣ ਲੈ ਮੈਂ ਕੀਤਾ ਤੇਰੀ ਮਾਂ ਨੂੰ ਫੋਨ ਤੇ ਤੇਰੀ ਭੈਣ ਨਾ ਇੱਥੇ ਆ ਜੇ। ਸੁਣ ਲਈ ਨਾ?
ਮੇਰੀ ਮਾਂ ਏਡੀ ਵਿਹਲੀ ਨਹੀਂ ਆ ਮੰਮੀ ਕਿ ਤੁਹਾਡੇ ਇੱਕ ਫੋਨ ਤੇ ਇੱਥੇ ਭੱਜੀ ਆਵੇ। ਮਾਂ ਮੇਰੀ ਪਹਿਲੇ ਹੀ ਨਹੀਂ ਠੀਕ, ਉਹਨੂੰ ਜ਼ਿਆਦਾ ਦੁੱਖ ਦੇਣ ਦੀ ਲੋੜ ਨਹੀਂ ਹੈਗੀ। ਮੇਰੀ ਭੈਣ ਆਉਣ ਡਈ ਆ, ਤੇ ਜੇ ਜ਼ਿਆਦਾ ਸ਼ਿਕਾਇਤਾਂ ਮੇਰੀਆਂ ਉਹਦੇ ਗਾੜੀ ਲੱਗੀਆਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਵੇਖ ਲੂੰਗੀ ਫਿਰ ਮੈਂ ਘਰ ਕਿੱਦਾਂ ਚਲਾਉਣਾ ਵਾ, ਐਡੀ ਵੀ ਕੋਈ ਗੱਲ ਨਹੀਂ ਆ। ਮੰਨਦੀ ਆ ਮੈਂ ਮੇਰੇ ਕੋਲ ਗਲਤੀ ਹੋਈ ਆ, ਇਹ ਥੋੜਾ ਤੁਸੀਂ ਛੱਜ 'ਚ ਪਾ ਕੇ ਛੱਟੀ ਜਾਓ। ਨਾਲੇ ਮੇਰੇ ਭਰਾ ਦਾ ਤੇ ਮਾਂ ਦਾ ਸੁਭਾਅ ਪਤਾ ਕਿੱਦਾਂ ਦਾ ਵਾ, ਉਹਨਾਂ ਤੇ ਮੈਨੂੰ ਓਦਾਂ ਮਾਰ ਕੇ ਰੱਖ ਦੇਣਾ ਵਾ ਇਹੋ ਜਿਹੀਆਂ ਗੱਲਾਂ ਤੋਂ।
ਅੱਛਾ, ਇੱਧਰ ਵੇਖ ਰਣਜੀਤ, ਤੈਨੂੰ ਮੈਂ ਵੱਢਿਆ ਸੀ ਵੀ ਇਹਨੂੰ ਮਾਂ ਦਾ ਵੇਲਾ ਡਰ ਈ ਤੇ ਭਰਾ ਦਾ ਡਰ ਈ, ਨਾ ਇਹਨੂੰ ਖਸਮ ਦਾ ਡਰ ਤੇ ਨਾ ਇਹਨੂੰ ਸੱਸ ਦਾ ਡਰ। ਤੈਨੂੰ ਮੈਂ ਉਦੋਂ ਆਨੀ ਆ ਵੀ ਇਹਦੇ ਪੇਕੇ ਫੋਨ ਕਰੀਏ, ਉਹਨਾਂ ਕੋ ਡਰਦੀ ਹੂੰ, ਆਪਣੇ ਕੋ ਨਹੀਂ ਉਹ ਡਰਦੀ ਏ।
ਤੇ ਚੰਗਾ ਕੀਤਾ ਨਾ ਮਾਤਾ ਤੂੰ ਕੀਤਾ ਅੱਜ, ਵਧੀਆ ਕੀਤਾ ਸਗੋਂ ਤੂੰ।
ਆਹੋ ਆ ਜੇ ਜਿਹੜਾ ਆਉਂਦਾ, ਮੈਂ ਤਾਂ ਮਾਂ ਨੂੰ ਸੱਦਿਆ ਜੀ ਨੂੰ। ਵੇਖੋ ਹੁਣ ਕੌਣ ਆਂਦੀ, ਮੇਰੀ ਭੈਣ ਆਉਣ ਡਈ ਆ, ਚਲ ਆ ਜੇ, ਉਹ ਵੀ ਸੁਣ ਕੇ ਜਾਊਗੀ, ਜਾ ਕੇ ਮਾਂ ਨੂੰ ਦੱਸੂ, ਨਾਲੇ ਭਰਾ ਨੂੰ ਕਰਤੂਤਾਂ ਦੱਸੂ ਇਹਦੀਆਂ, ਫੇਰ ਆਉਣਗੇ ਉਹ।
ਆਹੋ ਪਹੁੰਚਣਗੇ ਤੇ ਪਤਾ ਲੱਗੂ ਇਹਨੂੰ।
ਕੋਈ ਗੱਲ ਨਹੀਂ ਮੰਮੀ ਜੀ, ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਤੇ ਫਿਰ ਜੋ ਘਰ 'ਚ ਮੇਰੇ ਕੋਲ ਹੋਊਗਾ ਨਾ ਮੈਂ ਆਪਣੇ ਹਿਸਾਬ ਨਾਲ ਚੱਲ ਲੂੰਗੀ। ਨਹੀਂ ਤੁਸੀਂ ਹਟਣਾ ਤੇ
ਤੇ ਕੀ ਕਰ ਲੇਗੀ? ਕੀ ਕਰ ਰਹਿਣ ਤਾਂ ਪਹਿਲਾਂ ਨਾ, ਇਹ ਤੋਂ ਬਾਅਦ ਕੀ ਵਿਗਾੜ ਲੇਗੀ ਸਾਡੇ ਘਰ ਦਾ ਹੁਣ ਤੂੰ?
ਸੋਚ ਸਮਝ ਕੇ ਗੱਲ ਕਰਿਓ, ਮੈਂ ਤੁਹਾਨੂੰ ਇੰਨੀ ਗੱਲ ਕਹਿਤੀ ਜੇ। ਆਉਣ ਡਈ ਆ ਦੀਦੀ।
ਤੇ ਆਉਂਦੀ ਤੇ ਆ ਜੇ, ਸਾਡਾ ਕੀ ਕਰ ਲੂਗੀ? ਜੇ ਤੇਰਾ ਨਹੀਂ ਤੂੰ ਕਰ ਲੇਂਗੀ, ਉਹ ਕੀ ਕਰ ਲੂਗੀ?
ਵੇਖ ਕਿਸ ਤਰ੍ਹਾਂ ਮੂੰਹ ਫੁਲਾ ਕੇ ਨੂੰ ਚਲ ਗਈ ਕਿ ਨਹੀਂ? ਹੁਣ ਹੁਣ ਇਹਨੂੰ ਡਰ ਹੀ ਪਿਛਲਾ ਛਿੱਤਰਾਂ ਦਾ ਵੇਖੀ ਹੁਣ।
ਇਹਨੂੰ ਨੀ ਸਮਝ ਲੱਗਣੀ ਕੁਛ ਵੀ।
ਵੇਖ ਕਿੱਡੀ ਸ਼ਰਮਿੰਦੀ ਊ, ਅਜੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ। ਉਹ ਗੱਲ ਤੇ ਤੇ ਆਉਂਦੀ ਨਹੀਂ ਨਾ, ਤੈਨੂੰ ਮੈਂ ਬਥੇਰਾ ਸਮਝਾਉਂਦੀ ਰਹੀ ਆ। ਇਹਨੂੰ ਡੱਕ ਲੈ, ਇਹਨੂੰ ਡੱਕ ਲੈ, ਐਡੀਆਂ ਰੈ ਵਾਗਾਂ ਦੀਆਂ ਨਾ ਕਰ, ਹੁਣ ਭੁਗਤ। ਹੁਣ ਵੇਖ ਤੇਰਾ ਕੀ ਹਾਲ ਬਣਿਆ, ਉਹਨੂੰ ਨਹੀਂ ਸ਼ਰਮ ਆਉਣੀ। ਉਹ ਤੇ ਵੇਖ ਕਿਸ ਤਰ੍ਹਾਂ ਗਈ ਭੂੰ ਭੂੰ ਕਰਦੀ। ਉਹਨੂੰ ਨਹੀਂ ਡਰ ਡੁੱਕਰ ਕਿਸੇ ਦਾ ਵੀ ਹੈਗਾ। ਗੱਲ ਨਹੀਂ, ਇਹਦੀ ਭੈਣ ਨੂੰ ਦੱਸਾਂਗੇ ਨਾ ਵੀ ਆਹ ਕਰਤੂਤਾ ਕਰਦੀ ਰਹੀ ਉਹ, ਜੋ ਕੁਛ ਪਿੱਛੇ ਪਜਾਉਂਦੀ ਰਹੀ ਉਹ। ਹੈ ਆ ਭੋਲੀ ਭੈਣ ਨੂੰ ਤੇ ਕਰਜ਼ਾ ਸਾਡੇ ਸਿਰ ਚੜਾਇਆ ਤੇ ਮੁੰਡਾ ਮੇਰਾ ਪਿਆ ਹੀ ਬਿਮਾਰ, ਅਜੇ ਵੀ ਨਹੀਂ ਉਹਨੂੰ ਲੱਗਦੀ, ਅਜੇ ਉਹਨੂੰ ਸੱਦ ਸੱਦ ਤੇ ਉਹਦੇ ਨਾਲ ਪਤਾ ਨਹੀਂ ਕੀ ਗਿੱਟ ਮਿੱਟ ਕਰਦੀ ਉਹ। ਵੇਖੀ ਫਿਰ ਇਹਦਾ ਕੀ ਹਾਲ ਕਰਦੇ ਆ ਉਹ। ਇਹ ਤਾਂਗੜ ਦੀ ਬੜੀ ਆ ਨਾ, ਆ ਲੈਂਦੇ ਇਹਦੀ ਭੈਣ ਨੂੰ, ਵੇਖੀ ਇਹਦੇ ਸਾਰੇ ਚਿੱਠੇ ਖੋਲਦੀ।
ਲੈ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸ਼ਮੀ ਕੀ ਹਾਲ ਆ?
ਹੋਰ ਸੁਣਾਓ ਠੀਕ ਠਾਕ?
ਬਸ ਠੀਕ ਠਾਕ ਤੂੰ ਸੁਣਾ ਕੀ ਹਾਲ ਈ?
ਮੰਮੀ ਹੁਣੀ ਸਭ ਠੀਕ ਠਾਕ ਨੇ?
ਹਾਂ ਸਾਰੇ ਠੀਕ ਆ ਤੂੰ ਸੁਣਾ ਆਪਣੇ ਕੀ ਹਾਲ ਈ?
ਅੱਛਾ ਮੰਮੀ ਨੇ ਤੁਹਾਨੂੰ ਭੇਜਤਾ ਵਾ?
ਕਿਉਂ ਕੀ ਕੀਤਾ ਈ ਕਿਹੜਾ ਕਾਂਡ ਕਰਤਾ ਈ ਉਹ?
ਮੇਰੀ ਗੱਲ ਸੁਣ ਦੀਦੀ, ਇਹਨਾਂ ਨੇ ਝੂਠੀਆਂ ਸੱਚੀਆਂ ਲੂਤੀਆਂ ਬੜੀਆਂ ਲਾਉਣੀਆਂ ਵਾ ਤੇ ਤੁਸੀਂ ਨਾ ਇਹਨਾਂ ਦੀ ਗੱਲ 'ਚ ਨਾ ਆਇਓ।
ਹਾਂ ਤੇ ਕੀ ਕੀਤਾ ਕੀ ਉਹ?
ਨਾਲੇ ਨਾ ਮੇਰੀ ਗੱਲ ਸੁਣੋ, ਮੈਨੂੰ ਉਹਨਾਂ ਦੇ ਸਾਹਮਣੇ ਨਾ ਪੂਰਾ ਡਾਂਟਿਓ ਨਾ। ਪਤਾ ਕੀ ਆ, ਤੁਹਾਨੂੰ ਪਤਾ ਜਦੋਂ ਪੇਕੇ ਘਰ ਆਣ ਕੇ ਪੇਕੇ ਵਾਲੇ ਡਾਂਟਣ ਨਾ ਭੈਣਾ ਤੂੰ ਮੇਰੀ ਗੱਲ ਸੁਣ ਲਾ, ਮੇਰੀ ਸੱਸ ਨੇ ਮੇਰੇ ਦੁਆਲੇ ਹੋ ਜਾਣਾ ਵਾ।
ਮੇਰੀ ਗੱਲ ਸੁਣ ਮੈਨੂੰ ਬਾਹਰ ਹੀ ਦੱਸਿਆ ਮੈਨੂੰ ਅੰਦਰ ਵੀ ਆ ਲੈਂਦੇ ਗਰਮੀ ਪਤਾ ਕਿੰਨੀ ਬਾਹਰ ਮੈਂ ਕਿਹਾ ਮੈਂ ਗਰਮੀ ਚੋਂ ਆਈ ਆ।
ਜਦੋਂ ਪੇਕੇ ਵਾਲੇ ਆਣ ਕੇ ਡਾਂਟਣ ਨਾ ਕੁੜੀ ਨੂੰ, ਤੇ ਕੁੜੀ ਦੀ ਸੋਭਾ ਨਹੀਂ ਰਹਿੰਦੀ ਸਹੁਰੇ ਘਰ, ਸਮਝ ਗੱਲ ਨੂੰ।
ਮੇ- ਤੇ ਜਿਹੜੇ ਹਾਰ ਤੂੰ ਹੁਣ ਪਵਾਉਣੇ ਉਹ ਤੇ ਦਿੱਤੇ ਪਵਾ ਤੇ ਹੁਣ ਮੈਨੂੰ ਅੰਦਰ ਆ ਲੈਣ ਦੇ।
ਦੀਦੀ ਵੇਖ ਲਓ ਹਾਂ।
ਦੀਦੀ ਸੁਣ ਦੋ ਮੈਨੂੰ।
ਮੰਮੀ ਜੀ, ਦੀਦੀ ਆਏ ਨੇ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਮਾਸੀ ਜੀ।
ਜੀ ਆਏ ਨੇ ਜੀ ਸਦਕੇ ਪੁੱਤ।
ਬੈਠੋ ਦੀਦੀ, ਮੈਂ ਪਾਣੀ ਤਾਂ ਨਹੀਂ ਲਿਆਈ।
ਹੋਰ ਪੁੱਤ ਕਿਸ ਤਰ੍ਹਾਂ ਸੁਣਾ?
ਹਾਂਜੀ ਠੀਕ ਠਾਕ ਮਾਸੀ ਤੁਸੀਂ ਸੁਣਾਓ ਕੀ ਹਾਲ ਜੇ?
ਆਪਣਾ ਵੀ ਠੀਕ ਹੈ ਪੁੱਤ। ਪੁੱਤ ਸੱਦਿਆ ਤੇ ਤੇਰੀ ਮੈਂ ਮੰਮੀ ਨੂੰ ਹੀ।
ਮਾਸੀ ਜੀ ਉਹ ਮੰਮੀ ਨੇ ਹੀ ਆਉਣਾ ਸੀਗਾ ਤੇ ਉਹ ਤੁਹਾਨੂੰ ਪਤਾ ਤੁਸੀਂ ਕੋਈ ਫੋਨ ਕੀਤਾ ਤੇ ਫੋਨ ਮੈਨੂੰ ਲੱਗਦਾ ਸਖਤੀ ਨਾਲ ਕਰ ਦਿੱਤਾ ਆ ਤੇ ਉਹਨਾਂ ਦਾ ਬੀਪੀ ਬਹੁਤ ਵਧਿਆ ਆ ਤੇ ਉਹ ਮੈਨੂੰ ਕਹਿਣ ਡੇ ਸੀ ਕਿ ਜਾ ਸ਼ੰਮੀ ਘਰੇ ਕੀ ਗੱਲ ਹੋਈ ਆ।
ਉਹ ਤੇ ਪੁੱਤ ਕੋਈ ਗੱਲ ਨਹੀਂ ਆ, ਜੀ ਸਦਕੇ ਤੂੰ ਵੀ ਆ, ਪਰ ਜਿਹੜੀ ਗੱਲ ਅਸੀਂ ਕਰਨੀ ਤੇਰੀ ਮੰਮੀ ਦੇ ਨਾਲ ਹੀ ਗੱਲ ਕਰਨ ਵਾਲੀ ਆ।
ਚਲੋ ਮਾਸੀ ਜੀ ਮੰਮੀ ਨੇ ਹੀ ਆਉਣਾ ਸੀਗਾ ਹੁਣ ਮੰਮੀ ਨਾ ਠੀਕ ਹੋਣ ਕਰਕੇ ਉਹਨਾਂ ਮੈਨੂੰ ਭੇਜਿਆ ਆ ਬਾਕੀ ਮੇਰੀ ਤੇ ਮੰਮੀ ਦੀ ਇੱਕ ਹੀ ਗੱਲ ਆ ਕੋਈ ਗੱਲ ਨਹੀਂ ਆ। ਜੋ ਤੁਸੀਂ ਦੱਸੋ ਕੀ ਗੱਲ ਕੀ ਹੋਈ ਆ ਕਿਉਂ ਇੰਨਾ ਜ਼ਿਆਦਾ ਜ਼ਬਰਦਸਤੀ ਫੋਨ ਹੋਇਆ ਕੀ ਗੱਲ ਹੋ ਗਈ ਆ?
ਆ ਵੇਖ ਮੇਰੇ ਮੁੰਡੇ ਦਾ ਕੀ ਹਾਲ ਆ।
ਅਹ ਦੀਦੀ ਪਾਣੀ ਪੀਓ ਤੁਸੀਂ। ਅਹ ਗੱਲ ਤੇ ਕੁਝ ਵੀ ਖਾਸ ਨਹੀਂ ਆ, ਉੱਦਾਂ ਤੁਹਾਨੂੰ ਦਿਲ ਕਰਨ ਡਿਆ ਸੀ ਮਿਲਣ ਨੂੰ, ਤੇ ਮੰਮੀ ਵੀ ਬੜੇ ਉਧਰੇ ਸੀ, ਰਣਜੀਤ ਵੀ, ਤਾਂ ਕਰਕੇ ਤੁਹਾਨੂੰ ਬੁਲਾਇਆ। ਪੀਓ ਪੀਓ ਤੁਸੀਂ ਪਾਣੀ। ਮੈਂ ਤੁਹਾਨੂੰ ਦੱਸਦੀ, ਗੱਲ ਤੇ ਕੋਈ ਵੀ ਨਹੀਂ ਗੀ।
ਉਹ ਤੇ ਉਹ ਤੇ ਠੀਕ ਆ ਪਰ ਮੈਨੂੰ ਤਾਂ ਗੁੱਸੇ ਵਿੱਚ ਹੀ ਬੜੇ ਲੱਗਣ ਡਏ ਆ ਕਿ ਕਿਹੜਾ ਕਾਂਡ ਕਰਤਾ ਈ ਉਹ?
ਨਹੀਂ ਨਹੀਂ, ਉਹ ਗਰਮੀ ਬੜੀ ਹੈ ਨਾ, ਤਾਂ ਕਰਕੇ ਗੁੱਸੇ 'ਚ ਹੀ ਰਹਿੰਦੇ ਨੇ।
ਕੋਈ ਨੀ ਤੁਸੀਂ ਪਾਣੀ ਪੀਓ ਕਾਂਡ ਵੀ ਦੱਸ ਦਿੰਦੇ ਤੁਹਾਨੂੰ ਪੀਓ ਪਾਣੀ।
ਪਾਣੀ ਪੀਓ
ਪੀਓ ਤੁਸੀਂ ਪਾਣੀ, ਕੋਈ ਗੱਲ ਨਹੀਂ।
ਪਾਣੀ ਕੀ ਪੀਣਾ ਮੈਨੂੰ ਤੇ ਇੰਨੀ ਟੈਨਸ਼ਨ ਪਈ ਆ ਕਿ ਪਤਾ ਨਹੀਂ ਕੀ ਗੱਲ ਹੋ ਗਈ ਆ।
ਨਾ ਨਾ, ਮੈਂ ਆਖਣ ਡਈ ਕੁਛ ਵੀ ਨਹੀਂਗਾ, ਉਦਾਂ ਹੀ ਇਹਨਾਂ ਨੇ ਸੱਦਿਆ ਤੁਹਾਨੂੰ।
ਉਸ ਤਰ੍ਹਾਂ ਨਹੀਂ ਸੱਦਿਆ ਪੁੱਤ, ਇਹਦੀਆਂ ਕਰਤੂਤਾਂ ਦੱਸਣ ਨੂੰ ਸੱਦਿਆ ਹੀ।
ਮੰਮੀ ਪਾਣੀ ਅਗਲੇ ਨੂੰ ਪੀਣ ਦੇਈਦਾ ਹੁੰਦਾ ਜੇ ਕੋਈ ਘਰ
ਚੱਲ ਪੀ ਪੁੱਤ ਪਾਣੀ।
ਨਹੀਂ ਮਾਸੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ
ਆਵੇ ਤੇ।
ਆ ਵੇਖ ਮੇਰੇ ਮੁੰਡੇ ਦਾ ਕੀ ਹਾਲ ਆ।
ਇਹਦੀ ਵਜ੍ਹਾ ਕਰਕੇ ਬਿਮਾਰ ਪਿਆ ਉਹ ਇੰਨੀ ਟੈਨਸ਼ਨ ਲੈਣ ਡਿਆ।
ਮੰਮੀ ਗਰਮੀ ਬੜੀ ਆ ਬਾਹਰੋਂ ਹੋ ਕੇ ਆਏ ਆ ਉਹਨਾਂ ਨੂੰ ਚੱਕਰ ਚੁੱਕਰ ਆ ਗਿਆ ਵਾ ਕੁਛ ਨਹੀਂ ਹੋਇਆ।
ਇਸੇ ਕਰਕੇ ਤੇਰੀ ਮੰਮੀ ਨੂੰ ਮੈਂ ਕਿਹਾ ਸੀ ਆਊਗੀ ਸਿਆਣੀ ਫਿਰ ਮੈਨੂੰ ਦੱਸੂ ਇਹਦੀਆਂ ਗੱਲਾਂ।
ਨਹੀਂ ਮਾਸੀ ਜੀ ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ ਕਿ ਮੇਰੀ ਤੇ ਮੰਮੀ ਦੀ ਇੱਕ ਹੀ ਗੱਲ ਆ ਜੋ ਮੈਨੂੰ ਤੁਸੀਂ ਦੱਸ ਦੋਗੇ ਉਹੀ ਮੈਂ ਮੰਮੀ ਨੂੰ ਦੱਸਣਾ ਹੈ। ਮੈਂ ਝੂਠ ਥੋੜਾ ਜਾ ਕੇ ਬੋਲਣਾ ਇਹਨਾਂ ਨੂੰ।
ਚੱਲ ਤੂੰ ਪਾਣੀ ਪੀ ਤੈਨੂੰ ਦੱਸਦੇ ਸਾਰੀ ਗੱਲ ਦੱਸਦੇ ਆ।
ਦੀਦੀ ਤੂੰ ਪਾਣੀ ਪੀ ਆ।
ਪਾਣੀ ਮੈਂ ਕੀ ਪੀਣਾ ਆ ਮੈਨੂੰ ਤੇ ਪਾਣੀ ਤੋਂ ਪਹਿਲਾਂ ਹੀ ਡਰਾ ਦਿੱਤਾ ਆ ਪਤਾ ਨਹੀਂ ਕੀ ਆ।
ਦੱਸ ਹੁਣ ਕਰਤੂਤਾਂ ਤੇ ਮੈਂ ਦੱਸਾਂ ਤੂੰ
ਤੂੰ ਹੀ ਦੱਸ ਦੇ ਮੰਮੀ ਮੈਂ ਕੀ ਦੱਸਾਂ।
ਮੰਮੀ ਕੋਈ ਘਰੇ ਆਵੇ ਤੇ ਇਦਾਂ ਚੰਗੇ ਲੱਗੀਦਾ। ਅਗਲੇ ਇੰਨੇ ਚਿਰ ਬਾਅਦ ਆਏ ਆ ਤੁਸੀਂ ਹਾਲ ਚਾਲ ਪੁੱਛੋ ਕੋਈ ਸੁੱਖ ਸਾਂਦ ਆਪਣੀ ਦੱਸੋ ਉਹਨਾਂ ਦੀ ਸੁਣੋ।
ਚੁੱਪ ਕਰ ਜਾ ਘੜੀ ਚੁੱਪ ਕਰੇਂਗੀ ਹੁਣ ਮੈਨੂੰ ਸੁਣ ਤੇ ਲੈਣ ਦੇ ਵਿੱਚ ਹੀ ਬੋਲੀ ਜਾਨੀ ਆ। ਹਾਂਜੀ ਮਾਸੀ ਦੱਸੋ ਤੁਸੀਂ ਕੀ ਗੱਲ ਹੋ ਗਈ?
ਸੁੱਖ ਸਾਂਦ ਦਾ ਸਾਨੂੰ ਭੈਣ ਪਤਾ ਪੁੱਛ ਲਿਆ ਵੀ ਰਾਜੀ ਬਾਜੀ ਪੁੱਤ ਪਹਿਲਾਂ ਆਉਂਦੇ ਹੀ ਪੁੱਛ ਲਿਆ ਮੈਂ।
ਕੀ ਗੱਲ ਹੋ ਗਈ ਹੁਣ ਤੁਸੀਂ ਦੱਸੋ ਮੈਨੂੰ।
ਮੇਰੀ ਗੱਲ ਸੁਣ ਪੁੱਤ ਇਹਨੇ ਰਣਜੀਤ ਨੇ ਲਿਆ ਸੀ ਲੋਨ ਵੱਡਾ ਚਲੋ ਕੋਈ ਕਾਰੋਬਾਰ ਸ਼ੁਰੂ ਕਰਾਂਗੇ।
ਅੱਛਾ ਜੀ ਠੀਕ ਹੈ ਠੀਕ ਹੈ ਜੀ।
ਉਹ ਇਹਨੂੰ ਲਿਆ ਲਿਆ ਕੇ ਜਿੰਨਾ ਹੁੰਦਾ ਰਿਹਾ ਫਾਇਦਾ ਇਹਨੂੰ ਪੈਸੇ ਫੜਾਉਂਦਾ ਰਿਹਾ।
ਅੱਛਾ।
ਇਹਦੇ ਹੱਥ ਰੱਖਣੇ ਉਦੋਂ ਨਾ ਇਹਨੇ ਸੁਣੀ ਮੇਰੀ ਨਾ ਉਹਨੇ ਸੁਣੀ ਆਖਣਾ ਮਾਤਾ ਦਾ ਦਿਮਾਗ ਖਰਾਬ ਆ।
ਤੇ ਸੌਂਦਾ ਕੀ ਮੈਨੂੰ ਪੂਰਾ ਹੈਗਾ ਵਿਸ਼ਵਾਸ ਵੀ ਸੰਭਾਲ ਕੇ ਰੱਖੂਗੀ ਸਾਰਾ ਕੁਝ।
ਤੇ ਸੰਭਾਲਣ ਦੀ ਬਜਾਏ ਇਹਨੇ ਤਾਂ ਭੈਣਾ 5-5 ਲੱਖ ਦੀਆਂ ਕਿੱਟੀਆਂ ਪਾ ਲਈਆਂ। ਅੱਧੀ ਅੱਧੀ ਰਾਤ ਤੱਕ ਇਹਨੇ ਘਰ ਨਹੀਂ ਆਉਣਾ। ਸਾਰਾ ਕੰਮ ਘਰ ਦਾ ਕਿਤੇ ਚੌਂਕੇ ਭਾਂਡੇ ਦਾ ਭਾਂਡਾ ਛੰਨਾ ਕਿਤੇ ਮੈਂ ਮਾਂਜ ਮਾਂਜ ਥੱਕ ਗਈ ਆ। ਤੇ ਆਉਣਾ ਅੱਧੀ ਰਾਤ ਆਣ ਕੇ ਸੌਂ ਜਾਣਾ ਨਾ ਰੋਟੀ ਨਾ ਟੁੱਕ ਨਾ ਕੋ ਹਾਲ ਆ। ਮੁੰਡੇ ਦਾ ਵੇਖ ਕੀ ਹਾਲ ਬਣਿਆ ਨਾ ਟਾਈਮ ਨਾਲ
ਨਹੀਂ ਉਹ ਤੇ ਮੈਂ ਅੱਗੇ ਵੇਖਣ ਡਈ ਉਹਨਾਂ ਦਾ ਤਾਂ ਚਿਹਰਾ ਉਹੋ ਜਿਹਾ ਰਿਹਾ ਹੀ ਨਹੀਂ ਜਿਹੋ ਜਿਹਾ ਅੱਗੇ ਸੀ ਹਨਾ।
ਨਾ ਟਾਈਮ ਨਾਲ ਖਾਧਾ ਨਾ ਪੀਤਾ। ਤੇ ਭੈਣਾ ਉਹ ਕਿੱਟੀਆਂ ਜਿਹੜੀਆਂ ਪਾਈਆਂ ਉਹ ਭਾਵੇਂ ਮੇਰੀ ਧੀ ਗੁਰਪ੍ਰੀਤ ਉਹਦੇ ਮਗਰ ਲੱਗੀ ਉਹਨੂੰ ਮੈਂ ਸਮਝਾਇਆ ਵੱਢਿਆ ਇਹਨੂੰ ਮੈਂ। ਮੈਂ ਕਿਹਾ ਧੀ ਭਾਵੇਂ ਮੇਰੀ ਆ ਪਰ ਚੰਗੀਆਂ ਕਰਤੂਤਾਂ ਨਹੀਂ। ਉਹਨੇ ਭੈਣਾ ਚੁੱਕ ਚੁੱਕ ਕੇ ਤੇ ਖਾ ਲਈਆਂ ਈ ਤੇ ਉਹਨੇ ਅਗਲੇ ਨੇ ਤਾਰਨੀ ਕਿਸ਼ਤ ਉਹਨੇ ਇਹਦੇ ਕੋਲ ਪੈਸੇ ਮੰਗੇ ਆ ਤੇ ਉਹ ਉਹਨੇ ਹੱਸ ਕੇ ਵਗਾਤਾ ਕਿੱਟੀਆਂ ਤੇ ਮੈਂ ਤੇਰੀਆਂ ਵਰਤ ਲਈਆਂ।
ਤੁਹਾਨੂੰ ਪੁੱਛਿਆ ਹੀ ਨਹੀਂ ਇਹਨੇ।
ਸਾਨੂੰ ਨਹੀਂ ਭੈਣ ਇਹਨੇ ਪੁੱਛਿਆ। ਹੁਣ ਇੱਥੋਂ ਤੱਕ ਨੌਬਤ ਆ ਗਈ ਆ ਵੀ ਇਹਨੇ ਵੀ ਗਹਿਣਾ ਆਪਣਾ ਸਾਰਾ ਦੇਤਾ ਮੈਂ ਵੀ ਦੇਤਾ। ਇੱਥੋਂ ਤੱਕ ਇਹਦੀ ਇਹਦੀਆਂ ਸਾਡੀਆਂ ਕੀ ਖਾਣੀਆਂ ਆ ਇਹਦੀ ਸਹੇਲੀ ਕਿੱਟੀ ਊ, ਉਹਦੀ ਵੀ ਖਾ ਗਈ ਉਹ ਉਹ ਵੀ 5 ਲੱਖ ਸਾਨੂੰ ਗਰੀਬਾਂ ਨੂੰ ਭਰਨਾ ਪੈਣਾ ਈ।
ਮਾਸੀ ਜੀ ਉਹ ਤੁਹਾਡੀ ਮੈਂ ਗੱਲ ਮੰਨ ਲਈ ਸਾਰੀ ਕਿ ਜਿੱਦਾਂ ਜੋ ਤੁਸੀਂ ਦੱਸਣ ਡਏ ਹੋ ਮੈਨੂੰ। ਬਾਕੀ ਮੈਨੂੰ ਇਹ ਦੱਸੋ ਵੀ ਤੁਸੀਂ ਆਪ ਹੀ ਕਹਿਣ ਡਏ ਆ ਵੀ ਗੁਰਪ੍ਰੀਤ ਦੇ ਪਿੱਛੇ ਲੱਗੀ ਆ ਇਹ ਫਿਰ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਵੀ ਇਹਦੀ ਗਲਤੀ ਹੋਊਗੀ ਸਾਰੀ ਗੁਰਪ੍ਰੀਤ ਦੀ ਗਲਤੀ ਹੋਈ ਫਿਰ।
ਇਹਦੀ ਗਲਤੀ ਭੈਣ ਇਹ ਆ ਜਦੋਂ ਮੈਂ ਇਹਨੂੰ ਸਮਝਾਇਆ ਵੀ ਉਹ ਕੁੜੀ ਦੇ ਮਗਰ ਨਾ ਲੱਗੀ ਮੇਰੇ ਤੋਂ ਚੋਰੀ ਮੈਂ ਇੱਥੇ ਬੈਠੀ ਹੋਣਾ ਅੰਦਰ ਵੜ ਵੜ ਕੇ ਘੁਸਰ ਮੁਸਰ ਕਰਨਾ ਇਹਨਾਂ ਉਹਦੇ ਲਾ ਕੇ ਆਖੇ ਲਾ ਕੇ ਕਿੱਟੀਆਂ ਪਾਈਆਂ। ਇੱਥੋਂ ਤੱਕ ਉਹਨੇ ਸਹੇਲੀ ਦੀ ਪਵਾਤੀ ਕਸੂਰ ਤੇ ਸਾਰਾ ਇਹਦਾ ਹੀ ਆ। ਭੈਣਾ ਇਹ ਤੇ ਪੰਜ ਪੰਜ ਦਸ ਦਸ ਹਜ਼ਾਰ ਮਾਰ ਕੇ ਤੇ ਸੋਫਿਆਂ ਦੇ ਕਵਰ ਤੇ ਚਾਦਰਾਂ ਬ੍ਰਾਂਡਡ।
ਮਾਸੀ ਜੀ ਉਹ ਤੁਹਾਡੀ ਮੈਂ ਗੱਲ ਮੰਨਦੀ ਆ ਚਲੋ ਇਹਦੀ ਗਲਤੀ ਆ ਉਹ ਭੈਣ ਨੂੰ ਨਹੀਂ ਦੇਖਦਾ ਕਿ ਮੇਰੇ ਭਰਾ ਦਾ ਘਰ ਆ ਸਾਡੇ ਵਿੱਚ ਘਰ ਘਰ ਇੰਨੀ ਕਿੰਨੀ ਕੁ ਇਨਕਮ ਆ ਅਸੀਂ ਨਹੀਂ ਦੇਖਣਾ ਆਪਣਾ ਘਰ ਅਸੀਂ ਆਪ ਹੀ ਦੇਖਣਾ ਹੁੰਦਾ ਵਾ।
ਚਲੋ ਉਹ ਤੇ ਹੈਗੀ ਹੈਗੀ ਇਦਾਂ ਦੀ ਪਰ ਮੈਂ ਇਹਨੂੰ ਲਿਆ ਲਿਆ ਪੈਸੇ ਫੜਾਉਂਦਾ ਰਿਹਾ ਨਾ ਫਿਰ ਸਾਂਭ ਕੇ ਰੱਖ ਮੇਰੇ ਹਾਲੇ ਪੈਸੇ ਵਰਤਣ ਵਾਲੇ ਨਹੀਂ ਆ।
ਇਹ ਉਹਨਾਂ ਵਿੱਚੋਂ ਚੋਰੀ ਕਰ ਕਰ ਪੈਸੇ ਤੇ ਏਦਾਂ ਕੀਤਾ ਵਾ।
ਚੱਲ ਇਹਦੀ ਇਹਦੀ ਗਲਤੀ ਮੈਂ ਇਹ ਮੰਨਦੀ ਆ ਇਹਨੂੰ ਪੁੱਛਣਾ ਚਾਹੀਦਾ ਸੀ ਤੁਹਾਨੂੰ ਜਦੋਂ ਪੈਸੇ ਦਾ ਆਪਾਂ ਯੂਜ਼ ਕਰਦੇ ਆ ਆਪਾਂ ਆਪਣੇ ਪਰਿਵਾਰ ਨੂੰ ਪੁੱਛਣਾ ਹੁੰਦਾ ਸੀ ਕਿੱਥੇ ਕਿੱਥੇ ਵਰਤਣੇ ਆ।
ਇਥੋਂ ਤੱਕ ਕਿ ਆਹ ਖੱਦਰ ਭੰਡਾਰਾ ਕੀ ਉਹ ਟੀਟੂ ਹੀ ਭੈਣਾ ਉਹਦਾ ਵੀ ਆਇਆ ਫੋਨ ਵੀ ਇਹਨੇ ਲਿਆ ਲਿਆ ਕੇ ਤੇ ਕਿਹੜੀ ਤੇਰੀ ਭੈਣ ਭੋਲੀ ਜਿਹੜੀ ਆ ਛੋਟੀ ਉਹਨੂੰ ਸਮਾਨ ਪਹੁੰਚਾਉਂਦੀ ਰਹੀ। ਭੈਣਾ ਇਹਨੇ ਤਾਂ ਸਾਨੂੰ ਪਾਟੀ ਸੁੱਟਿਆ ਸਾਡਾ ਤਾਂ ਕਿਤੇ ਮਾੜਾ ਹੀ ਹਾਲ ਇਹਨੇ ਸਾਡੇ ਘਰ ਦਾ ਕਰਤਾ।
ਲੈ ਦੀਦੀ ਭੋਲੀ ਨੂੰ ਕਿਤੇ ਕਿੰਨਾ ਕੁ ਸਮਾਨ ਪਹੁੰਚਾਇਆ ਵਾ? ਆ ਦੋ ਚਾਰ ਵਾਰੀ ਮੈਂ ਸਮਾਨ ਪਹੁੰਚਾਇਆ। ਤੈਨੂੰ ਤਾਂ ਪਤਾ ਹੀ ਆ ਉਹਦਾ ਹੱਥ ਵਿਚਾਰੀ ਦਾ ਕਿੰਨਾ ਤੰਗ ਕਰ ਕੇ ਰਹਿੰਦਾ ਵਾ। ਤੇ ਹੁਣ ਜੇ ਭੈਣ ਹੈਲਪ ਨਾ ਕਰੂਗੀ ਤੇ ਕੌਣ ਕਰੂਗਾ?
ਨਹੀਂ ਮੈਂ ਮੰਨਦੀ ਆ ਭੋਲੀ ਦੀ ਹੈਲਪ ਮੈਂ ਵੀ ਕਰਦੀ ਆ ਪਰ ਇਹ ਥੋੜਾ ਹੁਣ ਆਪਣਾ ਘਰ ਉਜਾੜ ਕੇ ਭੈਣ ਦੀ ਹੈਲਪ ਕਰ ਦੇਣੀ ਆ। ਸਹਿੰਦੀ ਸਹਿੰਦੀ ਹੈਲਪ ਜਿੰਨੀ ਕੁ ਹੁੰਦੀ ਓਨੀ ਕੁ ਕਰੋ। ਪਰ ਆਹ ਆਹ ਜਿਹੜੀ ਗੱਲਾਂ ਸੁਣਨ ਨੂੰ ਮਿਲਣ ਡੀਆਂ ਵਾ ਇਹ ਦੱਸ ਮੇਰੀ ਗੱਲ ਚੰਗੇ ਵੇਲੇ ਮੰਮੀ ਨਹੀਂ ਅੱਜ ਇੱਥੇ ਆਈ ਮੰਮੀ ਕਹਿੰਦੇ ਮੰਮੀ ਤੇ ਇੱਥੇ ਅਟੈਕ ਹੋ ਜਾਣਾ ਸੀ ਜਿਹੋ ਜਿਹੀਆਂ ਗੱਲਾਂ ਆ। ਮੈਨੂੰ ਖੁਦ ਨਨਾਣ ਦੇ ਆਉਂਦੀ ਆ।
ਤੇ ਜਿਹੜਾ ਜਾੜਾ ਦੇ ਕਰਨਾ ਇਹਨੇ ਕਰ ਦਿੱਤਾ ਉਹ ਗੱਲ ਵੱਖਰੀ ਆ।
ਅਸੀਂ ਵੀ ਤੇ ਆਪਣੇ ਘਰ ਚਲਾਉਣ ਹੀ ਡਏ ਆ ਅਸੀਂ ਵੀ ਸਾਰਾ ਕੁਝ ਕਰਦੇ ਪਰ ਆਪਣੇ ਆਦਮੀ ਤੋਂ ਬਿਨਾਂ ਇੱਕ ਪੈਰ ਨਹੀਂ ਪੁੱਟੀ ਦਾ।
ਨਹੀਂ ਉਹਨੂੰ ਮਾੜੀ ਜਿਹੀ ਹੈਲਪ ਕਰਦੀ ਰਹੀ ਤੇ ਉਹ ਵਿਮਲ ਵਿਚਾਰੀ ਗਰੀਬਣੀ ਉਹਨੂੰ ਇਹਨੇ ਚੀਜ਼ ਨਾ ਦੇਣੀ ਉਹ ਉਹਦੇ ਕੋਲ ਜਾਣਾ ਨਾ ਤੇ ਭੋਲੀ ਵੀ ਤੇ ਉਹਦੇ ਵਰਗੀ ਦੋਵੇਂ ਇੱਕੋ ਜਿਹੀਆਂ ਸੀ ਨਾ ਦੋਵਾਂ ਦੀ ਕਰਦੀ ਫਿਰ। ਇਹਨੇ ਜਦ ਕਰਜ਼ਾ ਚੜਾ ਲਿਆ।
ਇਹ ਤੇ ਗੱਲ ਸਹੀ ਆ।
ਜੇ ਕਸੂਰ ਗੁਰਪ੍ਰੀਤ ਦਾ ਸੀ ਨਾ ਤੈਨੂੰ ਇਹਨੂੰ ਹਾਲੀ ਵੀ ਅਕਲ ਨਹੀਂ ਆਈ ਹਾਲੀ ਵੀ ਉਹਦੇ ਪਿੱਛੇ ਲੱਗੀ ਫਿਰਦੀ ਆ।
ਤੇ ਕਰ ਤੇ ਪੈਸਾ ਜੇ ਇਹਨੇ ਵਰਤਿਆ ਵੀ ਸੀ ਤੇ ਕੋਈ ਚੀਜ਼ ਬਣਾ ਲੈਂਦੀ। ਪੈਸਾ ਸਭ ਕਿੱਥੇ ਕੀਤਾ ਕੀ ਉਹ ਇਹਨੇ ਪੈਸੇ ਦਾ? ਤੇਰਾ ਪੁੱਛਣਾ ਫਰਜ਼ ਨਹੀਂ ਸੀ ਬਣਦਾ ਤੂੰ?
ਭੈਣ ਕੁਝ ਵੀ ਨਹੀਂ ਕੀਤਾ।
ਐਡੀ ਵੱਡੀ ਹੋ ਗਈ ਆ ਤੂੰ ਆਪਣੀਆਂ ਮਰਜ਼ੀਆਂ ਕਰਨ ਲੱਗ ਗਈ ਆ ਜਿਹੜੀ।
ਮੈਂ ਤੇ ਉਹਦੇ ਵੱਲ ਕਿੱਟੀ ਪਾਈ ਸੀ ਤੇ ਮੈਨੂੰ ਇਹ ਸੀ ਵੀ ਘਰ ਵਾਸਤੇ ਜੁੜ ਜਾਣਗੇ।
ਤੇ ਕਿੱਟੀ ਪਾਈ ਤੇ ਉਹ ਤੇਰਾ ਨਹੀਂ ਮੇਰੀ ਇੱਕ ਤਾਂ ਗੱਲ ਸੁਣ ਤੇਰਾ ਆਦਮੀ ਬੈਠਾ ਸੀ ਤੇਰੀ ਸੱਸ ਬੈਠੀ ਸੀ ਉਹਨਾਂ ਨੂੰ ਪੁੱਛਦੀ ਓ ਐਡੀ ਚੱਤਰ ਬਣ ਗਈ ਆ ਤੂੰ ਮੈਨੂੰ ਹੀ ਫੋਨ ਕਰ ਲੈਂਦੀ ਓ। ਤੈਨੂੰ ਪਤਾ ਵੀ ਆ ਮੇਰਾ ਤੇ ਕੰਮ ਹੀ ਸਾਰਾ ਕਿੱਟੀਆਂ ਕਮੇਟੀਆਂ ਦਾ ਤੇ ਮੈਨੂੰ ਪੁੱਛਦੀ ਓ ਵੀ ਭੈਣ ਇਹਦੇ ਵਿੱਚ ਕੋਈ ਜਾੜਾ ਆ ਜਾਂ ਕੀ ਆ ਕਿੱਦਾਂ ਮੈਨੂੰ ਕੋਈ ਪ੍ਰੋਫਿਟ ਹੋਊਗਾ ਕਿ ਨਹੀਂ ਹੋਊਗਾ। ਐਡੀ ਸਿਆਣੀ ਹੋ ਗਈ ਤੂੰ। ਤੈਨੂੰ ਸ਼ਰਮ ਨਹੀਂ ਆਉਂਦੀ ਵੀ ਲਾਮੇ ਦਵਾਉਣ ਡਈ ਆ ਤੂੰ ਤੈਨੂੰ ਪਤਾ ਹੈ ਨਾ ਤੇਰੇ ਭਰਾ ਨੂੰ ਪਤਾ ਲੱਗ ਗਿਆ ਸਾਡੇ ਨੂੰ ਤੇ ਕੀ ਬਣਨਾ ਆ। ਤੈਨੂੰ ਇੱਥੇ ਹੀ ਵੱਢ ਕੇ ਜਾਣਾ ਹੀ ਉਹਨੇ ਫਿਰ ਮੈਨੂੰ ਨਾ ਹੁਣ ਕਹੀਂ। ਜਾ ਕੇ
ਭੈਣਾ ਮੁੰਡਾ ਮੁੰਡਾ ਤੇ ਜਦੋਂ ਗਲੀ 'ਚ ਜਾਂਦਾ ਲੋਕੀ ਆਵਾਜ਼ਾਂ ਮਾਰਦੇ ਆ। ਕੱਲ ਹੋਰ ਸੁਣ ਲਾ ਇੱਥੇ ਕਮੇਟੀਆਂ ਇੱਥੇ ਦੋ ਸਾਡੀਆਂ ਸੁਣ ਗਈਆਂ।
ਨਹੀਂ ਮਾਸੀ ਜੀ ਗਲਤੀ ਮੈਂ ਤੁਹਾਡੀ ਵੀ ਕਹਿੰਨੀ ਆ। ਹੁਣ ਅੱਜ ਤੁਸੀਂ ਫੋਨ ਕਰਤਾ ਮੰਮੀ ਨੂੰ ਤੁਹਾਡੇ ਕੋਲ ਪਹਿਲਾਂ ਫੋਨ ਨਹੀਂ ਹੋਏ? ਜਦੋਂ ਇਹ ਜਾਣ ਡਈ ਤੁਸੀਂ ਉਦੋਂ ਫੋਨ ਕਰਦੇ ਵੀ ਆਹ ਕੁੜੀ ਤੁਹਾਡਾ ਕੰਮ ਕਰਦੀ ਆ।
ਨੀ ਭੈਣਾ ਸਾਨੂੰ ਪਤਾ ਹੀ ਹੋਣ ਲੱਗਾ ਵਾ ਜਦੋਂ ਪੈਸੇ ਮੁੰਡੇ ਨੇ ਮੰਗੇ ਆ ਤਾਂ ਪੈਸੇ ਹੈ ਨਹੀਂ ਆ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ।
ਇਹੋ ਜਿਹੀਆਂ ਜਨਾਨੀਆਂ ਹੁੰਦੀਆਂ ਜਿਹੜਾ ਬਿਨਾਂ ਪੁੱਛਣ ਤੋਂ ਚੱਲਦੀਆਂ ਨਾ ਘਰ ਉਹ ਨਹੀਂ ਘਰ ਚੱਲਦੇ ਹੁੰਦੇ ਉਹ ਏਦਾਂ ਥੱਲੇ ਹੀ ਲੱਗਦੇ ਹੁੰਦੇ ਆ। ਹੁਣ ਦੱਸ ਉਹ ਵਿਚਾਰਾ ਕੀ ਕਰੂਗਾ? ਕਿੱਥੋਂ ਲੈ ਕੇ ਆਊਗਾ ਇੰਨੇ ਪੈਸੇ?
ਤੇ ਜੀ ਆ ਕਮੇਟੀ ਵਾਲੀ ਤੈਨੂੰ ਮੈਂ ਕਿਹਾ ਵੀ ਹਾਂ ਜਿਹੜੀ ਆ ਲਾਹ ਕੇ ਦੇ ਦੇ ਮੈਂ ਵੀ ਦਿੱਤਾ ਹੀ ਆ ਇਹਨੇ ਵੀ ਦਿੱਤਾ ਹੀ ਆ ਆਂਦੀ ਮੈਨੂੰ ਭਾਵੇਂ ਵੜ ਦੋ ਮੈਂ ਨਹੀਂ ਜੇ ਦੇਣੀ।
ਵੜਦਾ ਜਦੋਂ ਉਹਦੇ ਇੰਨੇ ਪੈਸੇ ਫੂਕੇ ਉਦੋਂ ਉਦੋਂ ਨਹੀਂ ਚੇਤਾ ਆਇਆ ਇਹਦਾ ਦੇ ਉਹਨੂੰ ਹੁਣ ਵਿਚਾਰੇ ਨੂੰ ਆਪਣਾ ਕਰਜ਼ਾ ਲਾਵੇ।
ਦੱਸ ਦੀਦੀ ਸਵਾ ਲੱਖ ਮੇਰੇ ਕੋਲ ਚੂੜੀ ਰਹਿ ਗਈ ਆ ਹੁਣ ਉਹ ਤੇ ਰਹਿਣ ਦੋ ਮੇਰੇ ਕੋਲ ਦੱਸ ਹੱਦ ਹੋ ਗਈ ਤੁਹਾਡੇ ਵਾਲੀ।
ਨਹੀਂ ਬੂ- ਬੂਹੇ ਗਾੜੀ ਤੁਹਾਡੇ ਇੱਥੇ ਕੋਈ ਰੋਜ਼ ਤੇ ਜਦੋਂ ਗੇਟ ਖੜਕਾਵੇ ਤੂੰ ਚੂੜੀ ਪਾ ਕੇ ਮੈਂ ਬਣ ਕੇ ਫੇਰ ਇੱਥੇ।
ਤੇਰੇ ਤੋਂ ਹਾਂ, ਤੇਰੇ ਤੋਂ ਸਵਾ ਲੱਖ ਰਹਿ ਗਈ ਅਸੀਂ ਤੇ ਕੱਖਾਂ ਤੋਂ ਕੱਖ ਹੋ ਗਏ ਨਾ। ਸਾਡੇ ਤੋਂ ਉਹ ਵੀ ਨਹੀਂ ਕੱਖੋ।
ਉਹਨੂੰ ਸਾਰਾ ਜਾੜ ਛੱਡਿਆ ਸੀ ਤੇ ਤੂੰ ਚੂੜੇ ਕਿਹਨੂੰ ਵਿਖਾਉਣੇ ਆ ਹੁਣ?
ਤੇ ਨਾਲੇ ਹੋਰ ਇਹਨੂੰ ਪੁੱਛ ਹੋਰ ਇਹਨੂੰ ਪੁੱਛ ਵੀ ਕੱਲ ਉਹ ਕੀ ਕਹਿ ਕੇ ਗਈ ਤੈਨੂੰ ਕਿੱਥੇ ਜਾਣਾ ਵਾ ਕੀ ਕੁਸਰ ਮੁਸਰ ਕੇ ਘੰਟਾ ਗੱਲਾਂ ਕਰਦੀ ਰਹੀ ਉਹ ਫੇਰ ਗੁਰਪ੍ਰੀਤ।
ਲਾ ਕੇ ਤੈਨੂੰ ਫੜਾ। ਤੁਸੀਂ ਏਦਾਂ ਕਰੋ ਇਹਦਾ ਬੋਰੀ ਬਿਸਤਰਾ ਗੋਲ ਕਰੋ ਤੇ ਗੁਰਪ੍ਰੀਤ ਕੋਲ ਹੀ ਭੇਜ ਦਿਓ ਇਹਨੂੰ ਹੁਣ ਤੂੰ ਵੀ ਜਾ ਨਾਲ ਹੀ।
ਤੇ ਜਿਹੋ ਜਿਹਾ ਲੱਛਣ ਹੋਣਾ ਫਿਰ ਇਸ ਤਰ੍ਹਾਂ ਹੀ ਆ।
ਹਾਂ, ਇੰਨੀ ਸਿਆਣੀ ਤੂੰ ਹੋ ਗਈ ਤੈਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਕੀ ਕਰਨ ਡਈ ਆਂ।
ਇੱਕ ਕੁੜੀਏ ਮੇਰੀ ਹੋਰ ਗੱਲ ਸੁਣ। 12 12 ਵਜੇ ਤੱਕ ਕਿੱਟੀਆਂ ਤੋਂ ਆਉਂਦੀ ਰਹੀ ਹੂੰ। ਇੱਥੋਂ ਤੱਕ ਸੁਣ ਆਖਣਾ ਆ ਮੈਨੂੰ ਇੱਥੇ ਨਹੀਂ ਆ ਕੀ ਆ ਸਕੂਟਰੀ ਜੀ ਤੇ ਨਹੀਂ ਮੈਨੂੰ ਮਜ਼ਾ ਆਉਂਦਾ ਮੈਨੂੰ ਤੇ ਗੱਡੀ ਲੈ ਦੇ। ਭਰਾਵਾ ਇਹ ਨਹੀਂ ਮੁੜਦੀ ਰਹੀ ਇੱਕ ਇੱਕ ਵੀ ਵੱਜਣਾ। ਮੈਂ ਇੱਥੇ ਵੇ ਕੰਮ ਧੰਦਾ ਕਰਦੀ ਭਾਂਡਾ ਚ ਨੌਕਰਾਣੀ ਨੇ ਮੈਨੂੰ ਬਣਾਇਆ ਤੇ ਉੜਕਦੀ ਬਾਕੀ ਜਲੂਸ ਕੱਢਦਾ ਹੀ ਕਰ ਦੇ ਦਾ ਇਹਨੇ।
ਮਾਸੀ ਜੀ ਮੇਰੀ ਗੱਲ ਸੁਣੋ ਹੁਣ ਜੇ ਤੁਸੀਂ ਸਾਰਾ ਕੁਝ ਸਾਰਾ ਪੂਰਾ ਇਹਦਾ ਕੱਚਾ ਚਿੱਠਾ ਖੋਲਣ ਡਏ ਆ ਤੇ ਜਦੋਂ ਇਹ ਕੰਮ ਕਰਦੀ ਸੀ ਉਦੋਂ ਆਹ ਫੋਨ ਜਿਹੜਾ ਪਹਿਲਾਂ ਹੁਣ ਲਾਇਆ ਜੇ ਪਹਿਲਾਂ ਲਾ ਲੈਂਦੇ ਸਾਨੂੰ ਫਿਰ ਪਹਿਲਾਂ ਦੱਸਦੇ ਵੀ ਆਹ ਕੰਮ ਕਰਨ ਡਈ ਐ ਤੇ ਫਿਰ ਨਾ ਤੈਨੂੰ ਮੈਨੂੰ ਦੱਸ ਨੀ ਤੂੰ ਕਿਹੜੀਆਂ ਅੱਧੀ ਅੱਧੀ ਰਾਤ ਕਿਹੜੇ ਕਿੱਟੀਆਂ ਸੀ ਤੇਰੀਆਂ ਉਹ ਪੂਰੀਆਂ ਨਹੀਂ ਹੁੰਦੀਆਂ ਜਿਹੜੀਆਂ ਸੀ।
ਆਏ ਹਾਏ ਦੀਦੀ ਕੀ ਮੈਂ ਕਿੱਟੀ ਖੇਡ ਆਈ ਉੱਥੇ ਕੀ ਕਰੀਦਾ ਸੀ ਆ ਤਬੋਲਾ ਜਿਹਾ ਖੇਡੀਦਾ ਸੀ ਫਿਰ ਖਾਣ ਪੀਣ ਹੋ ਜਾਂਦਾ ਸੀ ਤੇ ਜਿਹੜੇ ਉੱਥੇ ਪੈਸੇ ਬਚਦੇ ਸੀ ਤੇ ਇਕੱਠੇ ਕਰਕੇ ਤੇ ਗਿਫਟ ਗੁਫਟ ਦੇ ਦਿੰਦੇ ਸੀ। ਆ ਸਾਰਾ ਟੇਬਲ ਗਿਫਟਾਂ ਨਾਲ ਭਰਿਆ ਵਾ ਆ ਮੰਮੀ ਉਦੋਂ ਗਿਫਟ ਵੇਖ ਕੇ ਬੜੀ ਖੁਸ਼ ਹੁੰਦੀ ਸੀ।
ਗਿਫਟ ਨਹੀਂ ਮੇਰੀ ਗੱਲ ਸੁਣ ਗਿਫਟ ਉਹਦੇ ਗਾੜੀ ਰੱਖ ਦੇ ਤੇ ਉਹਨੂੰ ਕਹਿ ਵੀ ਆਪ ਗਿਫਟ ਦੇ ਆ ਜਿਹਦੇ ਪੈਸੇ ਦੇਣੇ ਹੀ ਓ। ਤੈਨੂੰ ਸ਼ਰਮ ਨਹੀਂ ਆਉਂਦੀ ਵੀ ਕਿਹੜੇ ਤੇਰੇ ਅੱਧੀ ਅੱਧੀ ਰਾਤ ਤੱਕ ਤੈਨੂੰ ਤੈਨੂੰ ਪਤਾ ਆ ਸਾਡੇ ਘਰ ਦੇ ਰੂਲ ਕੀ ਸੀਗੇ। ਸਾਡਾ ਭਰਾ ਤੇ ਐਡਾ ਤੈਨੂੰ ਪਤਾ ਸਖਤ ਸੁਭਾਅ ਹੀ 6 ਵਜੇ ਤੋਂ ਬਾਅਦ ਗੇਟੋਂ ਬਾਹਰ ਨਹੀਂ ਨਿਕਲ ਦਿੰਦਾ ਹੁੰਦਾ। ਤੂੰ ਐਡੀ ਆਜ਼ਾਦ ਹੋ ਗਈ। ਜੇ ਇੱਕ ਕਸੂਰ ਤੇਰਾ ਮੁੰਡਿਆ ਸਾਰੀ ਆਜ਼ਾਦੀ ਤੂੰ ਇਹਨੂੰ ਦੇ ਛੱਡੀ। ਕਿਉਂ ਦਿੱਤੀ ਤੂੰ ਇਹਨੂੰ ਆਜ਼ਾਦੀ ਇੰਨੀ?
ਮੈਂ ਦੀਦੀ ਨੂੰ ਬਸ ਇੰਨਾ ਕਿਹਾ ਵੀ ਚੱਲ ਕੋਈ ਨਹੀਂ ਕਿੱਟੀਆਂ ਪਾਉਂਦੀ ਜੋ ਮਰਜ਼ੀ ਆ ਪਰ ਉੱਥੇ ਕੋਈ ਗੱਲ ਨਹੀਂ ਮੈਂ ਆਉਂਦਾ ਪਰ
ਕਿੱਟੀਆਂ ਪਾਉਣ ਦਾ ਤੇ ਤੂੰ ਹਿਸਾਬ ਨਾਲ ਪੁੱਛਿਆ ਇਹਨੂੰ ਕਿੱਟੀਆਂ ਪਾਉਣ ਦੀ ਤੂੰ ਵੀ ਐਡਾ ਹੀ ਬਸ ਬਹਿ ਗਿਆ ਵੀ ਬਸ ਪਤਾ ਨਹੀਂ ਇਹ ਕਿਹੜੀ ਹੀਰ ਲੱਭ ਗਈ ਮੈਨੂੰ।
ਪਰ ਇਹਨੇ ਕਿਹੜਾ ਮੇਰਾ ਮਾਨ ਰੱਖਿਆ ਵਾ? ਹੁਣ ਵੇਖ ਲਓ ਇਹ ਇਹਨਾਂ ਤੇ ਵਿਸ਼ਵਾਸ ਕਰ ਕਰਕੇ ਮੈਂ ਇਹਨਾਂ ਨੂੰ ਇੰਨੀ ਖੁੱਲ ਛੱਡੀ ਦੇ ਛੱਡੀ ਇਹਨਾਂ ਨੂੰ ਪਰ ਪਰ ਇਹਨਾਂ ਨੇ ਕੀ ਕੀਤਾ ਮੇਰੇ ਨਾਲ? ਇਹਨਾਂ ਦੇ ਘਰ ਦੀਆਂ ਸਾਰੀਆਂ ਧੱਜੀਆਂ ਡਾ ਛੱਡੀਆਂ ਨੇ। ਇਹਨੂੰ ਸਮਝਣਾ ਚਾਹੀਦਾ ਕਿ ਨਹੀਂ ਚਾਹੀਦਾ ਸੀ ਵੀ ਕੀ ਕਰਨਾ ਕੀ ਨਹੀਂ ਕਰਨਾ ਘਰ ਦਾ?
ਨਹੀਂ ਇਹ ਤਾਂ ਬਹੁਤ ਵੱਡੀ ਗਲਤੀ ਹੈ ਜੀ ਇਹ ਬਹੁਤ ਵੱਡੀ ਗਲਤੀ ਹੈ।
ਇੱਥੋਂ ਤੱਕ ਪੁੱਤ ਲੋਕੀ ਤੇ ਇੱਥੇ ਤਿੰਨ ਤਿੰਨ ਸੌ ਰੁਪਈਆ ਸਵਾਈ ਲਾਉਂਦੇ ਸਾਡੇ ਲਾਗੇ ਆ ਸਭ ਸਵਾਉਣ ਡਈਆਂ ਲੋਕੀ। ਇਹ ਤੇ ਇਸ ਤਰ੍ਹਾਂ ਦੀ ਬਾਦਸ਼ਾਹ ਬਣ ਗਈ ਇਹਨੇ ਤੇਰਾਂ ਤੇਰਾਂ ਸੌ ਰੁਪਈਆ ਪਤਾ ਨਹੀਂ ਕਿਹੜੀ ਭੈਣਾ ਬੁਟੀਕ ਖੁੱਲੀ ਓ। ਤੇ ਆ ਜਿਹੜਾ ਪਾੜ ਜਾਣਾ ਨਾ ਉਹਨੂੰ ਤੋਪਾ ਨਹੀਂ ਲਾਉਣਾ ਆਪਾਂ ਚੁੱਕ ਕੰਮ ਵਾਲੀਆਂ ਨੂੰ।
ਨਹੀਂ ਮਾਸੀ ਜੀ ਮੇਰੀ ਇੱਕ ਗੱਲ ਸੁਣੋ ਤੂੰ ਕਿਹੜੀਆਂ ਬੁਟੀਕਾਂ ਸੂਟ ਸਵਾਉਣੀ ਆ ਨੀ? ਸਾਨੂੰ ਤੇ ਸਾਡੇ ਮਾਂ ਪਿਓ ਨੇ ਸਭ ਤੋਂ ਗੁਣ ਹੀ ਪਹਿਲੇ ਇਹ ਦਿੱਤੇ ਆ। ਕਿਹੜਾ ਕੰਮ ਜਿਹੜਾ ਸਾਨੂੰ ਨਹੀਂ ਆਉਂਦਾ ਸਾਰੀਆਂ ਭੈਣਾਂ ਨੂੰ? ਇਹਨੂੰ ਪੁੱਛੋ ਇਹਨੂੰ ਸਟਿਚਿੰਗ ਆਉਂਦੀ ਨਹੀਂ ਆ? ਤੈਨੂੰ ਸਟਿਚਿੰਗ ਆਉਂਦੀ ਨਹੀਂ ਆ?
ਆਉਂਦੀ ਆ ਦੀਦੀ ਇੱਥੇ ਕਿਹੜਾ ਕੋਈ ਮਸ਼ੀਨ ਧਰ ਕੇ ਬੈਠਾ ਰਵੇ? ਪਤਾ ਘਰ ਦਾ ਕੰਮ ਕਿੰਨਾ ਹੁੰਦਾ ਵਾ। ਨਾਲੇ ਮੇਰੇ ਨਾਲ ਜਿੰਨੀਆਂ ਫਰੈਂਡਸ ਆ ਸਾਰੀਆਂ ਸਵਾਉਂਦੀਆਂ ਵਾ ਕੱਪੜੇ।
ਨਹੀਂ ਘਰੇ ਮੇਰੀ ਗੱਲ ਸੁਣ ਫਰੈਂਡਸ ਸਵਾਉਂਦੀਆਂ ਆ ਤੇ ਕਿਸੇ ਦਾ ਵੇਖ ਕੇ ਤੇ ਆਪਣੇ ਕੱਖਾਂ ਦੀ ਕੁੱਲੀ ਢਾ ਲੈਣੀ ਓ।
ਉਹੀ ਨਾ ਪ- ਉਹ ਕਰ ਸਭ ਸਭ ਕੁਝ ਸਕਦੀ ਆ ਪਰ ਪੈਸੇ ਨੇ ਇੰਨਾ ਕਰਤਾ ਇਹਨੂੰ ਤੇ ਮੈਂ ਲਿਆ ਲਿਆ ਫੜਾਉਂਦਾ ਰਿਹਾ ਪੈਸੇ ਇਹਨੂੰ।
ਨਹੀਂ ਪੈ- ਮੇਰੀ ਗੱਲ ਸੁਣ ਪੈਸੇ ਵਾਲੀ ਮਸ਼ੀਨ ਲਾਈ ਸੀ ਪਿੱਛੇ? ਵੀ ਤੇਰੇ ਕੋ ਆਪ ਨਹੀਂ ਸੀਨੇ ਤੂੰ ਮੇਮ ਵੱਡੀ ਆਪ ਨਹੀਂ ਸੀ ਸਕਦੀ ਸੂਟ। ਹੁਣ ਬੜਾ ਮੂੰਹ ਲਮਕਾ ਕੇ ਬੈਠੀ ਆ ਹੁਣ ਉਹਨੂੰ ਕਰਜ਼ੇ ਥੱਲੇ ਦੱਬ ਕੇ ਗਰੀਬ ਨੂੰ ਤੇ ਹੁਣ ਬਹਿ ਗਈ ਆ। ਅਸੀਂ ਨਹੀਂ ਆਪਣੇ ਘਰ ਚਲਾਉਣ ਡੀਆਂ। ਥਾਂ ਥਾਂ ਤੇ ਤੂੰ ਲਾਮੇ ਦਵਾਉਣ ਡਈ ਆ ਜਿੰਨੀਆਂ ਗੱਲਾਂ ਮੈਨੂੰ ਸੁਣਨ ਨੂੰ ਮਿਲ ਗਈਆਂ ਨਾ ਜੇ ਤੇਰਾ ਭਰਾ ਜੇ ਤੇਰੀ ਮਾਂ ਆ ਗਏ ਹੁੰਦੇ ਨਾ ਉਹਨਾਂ ਤੈਨੂੰ ਵੱਢ ਕੇ ਜਾਣਾ ਸੀ ਇੱਥੇ।
ਇਹਦੀਆਂ ਤਾਂ ਭੈਣਾਂ ਅੱਖਾਂ ਲੱਗ ਗਈਆਂ ਸਮਾਨੇ। ਇਹ ਤਾਂ ਵੱਡੇ ਵੱਡੇ ਡਹਿ ਪਈ ਸੀ ਵੱਡੇ ਵੱਡੇ ਹੋਟਲਾਂ 'ਚ ਜਾਣ ਤੇ ਖਾਣੇ ਖੂਣੇ ਖਾਣ।
ਮਾਸੀ ਜੀ ਮੇਰੀ ਗੱਲ ਸੁਣੋ ਹੁਣ ਤੁਸੀਂ ਵੀ ਬਹੁਤ ਬੋਲਣ ਡੇ ਤੁਸੀਂ ਵੀ ਬਹੁਤ ਬੋਲਣ ਡੇ ਆ। ਜਿੱਦਣ ਇਹਨੇ ਪਹਿਲੀ ਗਲਤੀ ਜਿੱਦਣ ਤੁਹਾਡੀ ਸਭ ਤੋਂ ਵੱਡੀ ਗਲਤੀ ਇਹ ਸੀ ਜਿੱਦਣ ਇਹ ਰਾਤ ਨੂੰ 12 ਵਜੇ ਘਰ ਆਈ ਤੁਹਾਡੇ ਕੋਲ ਪਹਿਲੇ ਪਹਿਲਾ ਫੋਨ ਸਾਨੂੰ ਕਰ ਦਿਓ ਵੀ ਇਹ 12 ਵਜੇ ਘਰ ਆਈ ਹੈ ਕਿੱਥੇ ਜਾਂਦੀ ਆ? ਅਸੀਂ ਇਹਨੂੰ ਪੁੱਛਣ ਵਾਲੇ ਬਣਦੇ।
ਤੇ ਉਹ
ਭੈਣਾਂ ਬਥੇਰਾ ਇਹਨੂੰ ਕਿਹਾ ਸੀ ਮੈਂ।
ਹੁਣ ਸਾਰਾ ਸਿਰ ਤੋਂ ਪਾਣੀ ਲੰਘ ਗਿਆ ਆ ਤੇ ਹੁਣ ਤੁਸੀਂ ਲਾਮੇ ਦੇਣ ਬਹਿ ਗਏ ਆ।
ਇਹਨੂੰ ਬਥੇਰਾ ਮੈਂ ਵੱਢਿਆ ਸੀ।
ਪਹਿਲਾਂ ਪਹਿਲਾਂ ਵਿਗਾੜੀ ਕਿੰਨੇ ਤੁਸੀਂ?
ਪ- ਪਹਿਲਾਂ ਆਉਂਦਿਆਂ ਹੀ ਜਨਾਨੀ ਨੂੰ ਬਸ ਬਸ ਲੱਲੋ ਪੱਪੋ ਲਾ ਕੇ ਤੇ ਬਸ ਫੜ ਦੋ ਫੜਾ ਲਓ ਬਸ ਮਾਂ ਭੁੱਲ ਜਾਂਦੀ ਹੈ ਤੁਹਾਨੂੰ ਉਦੋਂ ਵੀ ਸਾਡੀ ਮਾਂ ਹੈ ਨਹੀਂ ਬਸ ਜਨਾਨੀ ਆ ਸਾਡੀ ਜੋ ਹੈਗੀ।
ਤੇ ਇਸੇ ਲਈ ਤੇ ਤੁਹਾਨੂੰ ਸੱਦਿਆ ਜੇ ਸਾਡੇ ਕੋਲ ਪਹਿਲਾਂ ਹੀ ਵਿਗੜ ਗਈ ਸੀ ਨਾ ਸਾਰਾ ਕੁਝ ਤੇ ਹੁਣ ਕਿਹੜਾ ਹਟਣ ਦੀ ਆ? ਹੁਣ ਵੀ ਉਹਦੇ ਨਾਲ ਹੀ ਜਾਂਦੀ ਜਿਹਨੇ ਘਰ ਸਾਰਾ ਖਾ ਲਿਆ ਵਾ ਸਾਡਾ।
ਹਟਦੀ ਅਜੇ ਵੀ ਨਹੀਂ ਇਹ।
ਦਿਮਾਗ ਹੈ ਨਹੀਂ ਇੱਥੇ ਕੀ ਤੂੜੀ ਭਰੀ ਆ?
ਉਹ ਤੈਨੂੰ ਤੇ ਨਣਾਨਾ ਦੀ ਕਦਰ ਵੀ ਨਹੀਂ ਉਹ ਵਿਮਲ ਹੀ ਵਿਚਾਰੀ। ਚਲੋ ਪੁੱਤ ਗਰੀਬ ਹੀ ਭਾਵੇਂ ਆਪਣੀ ਦਿਹਾੜੀ ਦਾ ਪਾ ਕਰਦੇ ਰੋਟੀ ਤੇ ਖਾਂਦੇ ਸੀ ਨਾ ਇਹ ਉਹਦੇ ਨਾਲ ਨਹੀਂ ਵਰਤਦੀ ਵੀ ਉਹ ਗਰੀਬ ਆ ਮੈਂ ਨਹੀਂ ਉੱਥੇ ਜਾਣਾ ਤੂੰ ਜਾ ਮਾਤਾ ਤੇਰੀ ਧੀ ਆ ਉਹਨੂੰ ਇੱਥੇ ਨਹੀਂ ਵੜਨ ਦੇਣਾ। ਇਹਨੇ ਇੰਨੇ ਸਾਡੇ ਤੇ ਬੰਦਸਾਂ ਲਾਈਆਂ ਇਹਨੇ ਇਹਨੂੰ ਪੁੱਛ ਉਹ ਵੀ ਘਰ ਦੀ ਧੀ ਸੀ, ਭਾਵੇਂ ਗਰੀਬ ਹੀ ਭਾਵੇਂ ਨਹੀਂ ਇਹਨੂੰ ਇਹਦਾ ਹੱਕ ਹੀ ਇਸ ਤਰ੍ਹਾਂ ਕਹਿਣ ਦਾ।
ਨਹੀਂ ਮੇਰੀ ਗੱਲ ਸੁਣਨੀ ਗਰੀਬੀ ਮੇਰੀ ਆਪਣੇ ਹੱਥ ਵਿੱਚ ਹੁੰਦੀ ਆ। ਹਾਂ ਤੂੰ ਕਿੱਡੀ ਬਾਦਸ਼ਾਹ ਬਣੀ ਸੀ ਆਪਣੇ ਘਰ 'ਚ ਜੇ ਤੂੰ ਮਤਲਬ ਉਹਨੂੰ ਨਹੀਂ ਮਿਲਣਾ ਵਿਮਲ ਨੂੰ ਨਹੀਂ ਮਿਲਣਾ ਤੇ ਉਦਾਂ ਹੀ ਸਾਡੀ ਭੋਲੀ ਭੈਣ ਸੀ। ਉਹਨੂੰ ਤੂੰ ਜ਼ਿਆਦਾ ਮਿਲ ਸਕਦੀ ਹੈ ਜਿੱਦਾਂ ਦਾ ਉਹਦਾ ਗਰੀਬੀ ਸੀ ਉਦਾਂ ਦੀ ਉਹਦੇ ਤੇ ਗਰੀਬੀ ਸੀ। ਜੇ ਅਸੀਂ ਆਪਣੀ ਭੈਣ ਦਾ ਪਾਸਾ ਥੱਲ ਸਕਦੀਆਂ ਹਾਂ ਤੇ ਅਸੀਂ ਆਪਣੀ ਨਨਾਣ ਦਾ ਨਹੀਂ ਥੱਲ ਸਕਦੀਆਂ। ਇਹ ਨਨਾਣ ਤੇ ਭੈਣ ਵਿੱਚ ਜ਼ਿਆਦਾ ਫਰਕ ਹੁੰਦਾ ਹੈ ਕੋਈ ਜੇ ਕੋਈ ਸਮਝੇ ਤੇ।
ਇਹਨੂੰ ਇਹ ਸਮਝ ਨਹੀਂ ਨਾ ਲੱਗਦੀ ਜਦੋਂ ਮੈਂ ਵਿਮਲ ਲਈ ਕੋਲ ਲੈ ਕੇ ਆਉਣਾ ਨਾ ਤੇ ਇਹਨੂੰ ਅੱਗ ਲੱਗ ਜਾਂਦੀ ਹੁੰਦੀ ਸੀ। ਮੇਰੀ ਤੇ ਭੈਣ ਦੇ ਨਾਲ ਬੋਲਣ ਚੱਲਣ ਨੂੰ ਵੀ ਇਹਨੇ ਹਟਾਤਾ ਵਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹੜਾ ਮੂੰਹ ਖਾਵਾਂ ਉਹਨੂੰ ਜਾ ਕੇ ਹੁਣ।
ਅੱਛਾ ਉਦੋਂ ਤੁਸੀਂ ਬਹਿ ਬਹਿ ਕੇ ਸੋਫਿਆਂ ਤੇ ਮੇਰੇ ਨਾਲ ਸਲਾਹਾਂ ਕਰਦੇ ਸੀ ਤੇ ਅੱਜ ਤੁਸੀਂ ਹੁਣ ਸੱਚੇ ਹੋ ਗਏ।
ਇਹ ਵੀ ਦੇਣ ਤੇਰੀ ਆ ਤੂੰ ਸਮਝਾਇਆ ਮੈਨੂੰ ਸਾਰਾ ਕੁਝ ਚੰਗਾ ਭਲਾ ਮੇਰਾ ਉਹਦੇ ਨਾਲ ਵਰਤਨ ਸੀਗਾ
ਹੈ? ਸਾਰੇ ਸਾਹਮਣੇ। ਨਹੀਂ ਤੇ ਤੁਸੀਂ ਨਾ ਮੰਨਦੇ ਤੁਸੀਂ ਦੁੱਧ ਪੀਂਦੇ ਚੂਚੇ ਸੀ ਹੈ ਵੀ ਬੋਤਲ ਲੱਗੀ ਸੀ ਤੁਹਾਨੂੰ।
ਮੇਰੀ ਗੱਲ ਸੁਣ ਆਪਣੀ ਜ਼ਬਾਨ ਅੰਦਰ ਕਰ ਲਾ। ਇੱਕ ਗਲਤੀ ਕਰਦੀ ਆ ਇੱਕ ਤਾਂ ਟੈਂ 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 ਲਾਈ ਆ ਤੂੰ ਤਿੰਨ ਘੰਟੇ ਹੋ ਗਏ ਆ। ਮੈਨੂੰ ਮੈਨੂੰ ਨਹੀਂ ਮੈਨੂੰ ਨਹੀਂ ਪਤਾ ਸੀਗਾ ਮੈਨੂੰ ਤਾਂ ਗੇਟ ਵਿੱਚ ਹੀ ਡਈ ਸੀ ਕਰਨ ਪ- ਲੋਲੋ ਪੋਪੋ ਲਾਉਣ ਡਈ ਮੇਰੀ ਗੱਲ ਨਾ ਸੁਣੀ ਭੈਣ ਜੀ ਉਹਨੇ ਗੱਲ ਨਾ ਸੁਣੀ ਉਹਨਾਂ ਦੀ।
ਚੰਗਾ ਹੁੰਦਾ ਵਾ ਚੂਚਾ ਨਾ ਹੁੰਦਾ ਤੂੰ।
ਮੈਨੂੰ ਕੀ ਪਤਾ ਇੰਨੀਆਂ ਕਰਤੂਤਾਂ ਕਰਕੇ ਬੈਠੀ ਆ ਤੂੰ।
ਤੇ ਜੇ ਪੁੱਤ ਜੇ ਵਿਮਲ ਗਰੀਬ ਹੀ ਨਾ ਉਹਦੇ ਵੀ ਕਿਤੇ ਦਿਨ ਮੋੜੇ ਆਉਣਗੇ। ਰੱਬ ਉਹਦੇ ਹੀ ਮੋੜੂਗਾ। ਭੈਣਾ ਜਦੋਂ ਇਹਨੂੰ ਮੈਂ ਖੜਦੀ ਹਾਂ ਨਾ ਉਹਦੇ ਘਰ ਪਹਿਲੀ ਗੱਲ ਤੇ ਜਾਂਦੀ ਨਹੀਂ ਜੇ ਜਾਂਦੀ ਤਾਂ ਐ ਕਰਕੇ ਮੂੰਹ ਮਰੋੜਦੀ ਵੀ ਵੇਦੀ ਵੀ ਮੈਂ ਤੇ ਘਰੋਂ ਚਾਹ ਨਾ ਪੀਵਾਂ ਉੱਠ ਕੇ ਚੱਲ ਚੱਲੀਏ। ਤੇ ਜੇ ਮੈਂ ਭੋਲੀ ਦੇ ਘਰ ਜਾਂਦੀ ਉਹ ਨਹੀਂ ਗਰੀਬ।
ਮਾਸੀ ਜੀ ਮੇਰੀ ਗੱਲ ਸੁਣੋ। ਸਦਾ ਦਿਨ ਬੰਦੇ ਦੇ ਇੱਕੋ ਜਿਹੇ ਨਹੀਂ ਰਹਿੰਦੇ। ਜੇ ਗਰੀਬੀ ਹੈ ਤੇ ਅਮੀਰੀ ਵੀ ਆਉਂਦੀ ਹੈ ਬੰਦੇ ਦੇ। ਇਹ ਤੁਹਾਨੂੰ ਪਤਾ ਇਹ ਚਲਦੀ ਹਵਾ ਆ। ਕਿਸੇ ਵੇਲੇ ਵੱਧ ਆ ਗਈ ਤੇ ਕਿਸੇ ਵੇਲੇ ਘੱਟ ਆ ਗਈ ਇਹ ਕੋਈ ਚੱਕਰ ਨਹੀਂ ਹੈਗਾ ਇਹ ਤੇ ਆਪਣੀ ਸੋਚ ਹੈ ਨਾ ਮੈਨੂੰ ਤੇ ਇਹ ਨਹੀਂ ਸਮਝ ਲੱਗਣ ਦੀ ਵੀ ਇੰਨੀ ਘਟੀਆ ਸੋਚ ਕਦੋਂ ਦੀ ਇਹਦੀ ਹੋ ਗਈ ਹੈ ਕਿਹੜੀ ਸੁਸਾਇਟੀ 'ਚ ਬਹਿ ਗਈ ਆ ਇਹ?
ਪਰ ਇਹਦੀ ਸੋਚ ਹੋ ਰਿਹਾ ਨਾ। ਇਹ ਇਹਦੀ ਸੋਚ ਇਹ ਆ ਵੀ ਜਿਹੜੇ ਇਹਦੇ ਪਿਛਲੇ ਬੰਨੇ ਵਾਲੇ ਨਾ ਉਹ ਗਰੀਬ ਆ ਉਹ ਚੰਗੇ ਆ ਤੇ ਜਿਹੜੇ ਸਾਡੇ ਗਰੀਬ ਉਹ ਬਹੁਤੇ ਹੀ ਮਾੜੇ ਆ।
ਤੈਨੂੰ ਇਹਨੂੰ ਪਤਾ ਵੀ ਹੈਗਾ ਵਾ ਤੂੰ ਇਹੋ ਜਿਹੇ ਪਰਿਵਾਰ ਵਿੱਚੋਂ ਆਈ ਆ ਜਾਣ ਬੁੱਝ ਕੇ ਤੂੰ ਆਪਣੀ ਇੰਨੀ ਬੇਇੱਜ਼ਤੀ ਕਰਵਾਉਣ ਡਈ ਸਾਰਿਆਂ ਦੀ ਤੇਰੀ ਸ਼ਰਮ ਨਹੀਂ ਆਉਂਦੀ? ਆਪਣੀ ਪਿਓ ਦੀ ਪੱਗ ਤੋਂ ਨਹੀਂ ਆ ਲਾਜ ਲਾਉਣ ਉਹਨੂੰ। ਤੂੰ ਸਾਰੇ ਦਿਨ ਭੁੱਲ ਗਈ ਆਪਣੇ ਤੈਨੂੰ ਪਤਾ ਨਹੀਂ ਤੇਰੇ ਪੇਕੇ ਕਿੱਦਾਂ ਦੇ ਆ।
ਇਹਦੇ ਤੇ ਦਿਮਾਗ 'ਚ ਐ ਜਿਸ ਤਰ੍ਹਾਂ ਤੂੜੀ ਭਰੀ ਆ।
ਤੂੜੀ ਨਹੀਂ ਮੇਰੀ ਗੱਲ ਸੁਣੋ ਧੀ ਸਹੁਰੇ ਜਾਂਦੀ ਆ ਤੇ ਸ- ਸਾਰੇ ਆਪਣੇ ਪਰਦੇ ਕੱਜਦੀ ਆ।
ਇਧਰੋਂ ਸੁਣ ਲਾ ਤੇ ਇਧਰੋਂ ਕੱਢ ਲਾ।
ਤੂੰ ਤੇ ਐ ਪੂਰੇ ਨਖਾਰ ਨਖਾਰ ਦੱਸਣ ਡਈ ਆ। ਚੰਗੇ ਭਲੇ ਘਰਾਂ ਦੀ ਅਸੀਂ ਹੋ ਕੇ ਤੇ ਅਸੀਂ ਗੱਲਾਂ ਸੁਣ ਡਏ ਆ ਤੈਨੂੰ ਸ਼ਰਮ ਹੀ ਨਹੀਂ ਆਈ ਤੈਨੂੰ? ਕਿਹੜੀ ਬਹਿਣੀ ਵਿੱਚ ਬਹਿ ਗਈ ਤੈਨੂੰ ਤੈਨੂੰ ਪਤਾ ਨਹੀਂ ਵੀ ਸਾਡੇ ਘਰਾਂ ਦੇ ਕੀ ਰੂ ਰੈਗੂਲੇਸ਼ਨ ਨੇ ਤੂੰ ਕਿੱਡੀ ਰਾਜੇ ਦੀ ਧੀ ਬਣ ਗਈ ਇੱਥੇ ਆ ਕੇ। ਤੈਨੂੰ ਸਮਝ ਨਹੀਂ ਆਈ ਵੀ ਅਸੀਂ ਜਿੱਦਾਂ ਜਿੱਦਾਂ ਅਸੀਂ ਸਾਰਾ ਪਿੱਛੇ ਜੋ ਕੱਟਿਆ ਤੇ ਤੈਨੂੰ ਪਤਾ ਜਨਾਨੀ ਜਿਹੜੀ ਹੁੰਦੀ ਆ ਨਾ ਸੂਈ ਦੇ ਨੱਕੇ ਤੋਂ ਘਰ ਬਣਾ ਲੈਂਦੀ ਆ ਤੇ ਜਾਣ ਲੱਗੀ ਮਿੰਟ ਨਹੀਂ ਲਾਉਂਦੀ ਇਦਾਂ ਉਜੜਦਾ ਇਦਾਂ ਜਿਹੜਾ ਤੂੰ ਹੁਣ ਉਹਨੂੰ ਜਾੜ ਕੇ ਰੱਖਤਾ ਈ ਓ। ਕਰ ਉਹਦੀ ਪੂਰਤੀ ਕਿੱਦਾਂ ਕਰੇਂਗੀ ਮੈਨੂੰ ਦੱਸ ਕਿੱਥੋਂ ਲਿਆਏਂਗੀ ਇੰਨੇ ਪੈਸੇ ਹੁਣ? ਸ਼ਰਮ ਹੀ ਨਹੀਂ ਆਉਂਦੀ ਹੁਣ ਕੀ ਤੁਹਾਡੇ ਵਿੱਚ ਦੱਸ ਮੈਨੂੰ ਆ ਫਿੱਕ ਪੈ ਗਈ ਕਿ ਨਹੀਂ ਪੈ ਗਈ? ਆ ਪਿਆਰ ਰਹਿੰਦਾ ਏਦਾਂ ਕਰਕੇ ਦੱਸ ਦੱਸੀ ਜਰਾ ਕੁ। ਜਿਹੜਾ ਵੀ ਤੂੰ ਕੰਮ ਕਰਨਾ ਸੀ ਤੂੰ ਸਲਾਹ ਲੈਂਦੀ ਆਪਣੇ ਆਦਮੀ ਦੀ। ਆਦਮੀ ਨੂੰ ਤੂੰ ਨਹੀਂ ਲੈਂਦੀ ਤੂੰ ਸੱਸ ਦੀ ਲੈਂਦੀ ਆ ਵੀ ਮੰਮੀ ਮੈਂ ਆਹ ਕੰਮ ਕਰਨ ਲੱਗੀ ਆ ਮੈਂ ਕਰ ਲਾਂ। ਤੇ ਸਭ ਤੋਂ ਵੱਡੀ ਗਲਤੀ ਮਾਸੀ ਜੀ ਤੁਹਾਡੀ ਹੈ ਮੈਂ ਤਾਂ ਤੁਹਾਡੀ ਹੀ ਕਹੂੰਗੀ। ਜਿੱਦਾਂ ਇਹਨੂੰ ਆ ਇੰਨੀ ਆਜ਼ਾਦੀ ਮਿਲੀ ਸੀ ਸਭ ਤੋਂ ਪਹਿਲਾਂ ਆਉਂਦਿਆਂ ਤੁਸੀਂ ਇੰਨੀ ਆਜ਼ਾਦੀ ਦੇਤੀ। ਦੂਜੀ ਗੱਲ ਤੁਹਾਡੀ ਆਜ਼ਾਦੀ ਦਾ ਇਹਨੇ ਗਲਤ ਫਾਇਦਾ ਉਠਾਇਆ ਸਾਨੂੰ ਉਸ ਟਾਈਮ ਫੋਨ ਕਰਦੇ ਹੋ ਵੀ ਆਹ ਤੁਹਾਡੀ ਕੁੜੀ ਕੰਮ ਕਰਨ ਡਈ ਜੇ ਤੇ ਅਸੀਂ ਇਹਨੂੰ ਫੜਦੇ। ਹੁਣ ਹੁਣ ਕੀ ਕਰਨਾ? ਹੁਣ ਜਾੜ ਕੇ ਸਭ ਕੁਝ ਬਹਿ ਗਈ ਹੈ।
ਉਹ ਤਾਂ ਅਸੀਂ ਤੇ ਆਪਣੀ ਧੀ ਬਣਾਈ।
ਠੀਕ ਹੈ ਫਿਰ ਜੋ ਇਹਦੇ ਫਿਰ ਏਦਾਂ ਵਾ ਚ- ਚੱਲਣ ਤੋਂ ਫਿਰ ਇਹ ਠੀਕ ਹੈ ਜਦੋਂ ਆਪੇ ਕੱਟੂਗੀ ਸਾਰਾ ਕੁਝ ਫਿਰ। ਇਹੋ ਜਿਹੀਆਂ ਮੁੜ ਕੇ ਹੁੰਦੀਆਂ ਇਹ ਨਹੀਂ ਕਰਦੀਆਂ ਹੁੰਦੀਆਂ ਫਿਰ ਐਸ਼ਾਂ ਕਰ ਲੀਆਂ ਬਸ ਠੀਕ ਆ। ਮੁੜ ਕੇ ਕਹਿਣਾ ਪਿਆਰ ਮੈਨੂੰ ਬੋਲਦੀ ਹੈ ਮੈਂ ਤੇ ਖਰੀ ਆ ਮਾਸੀ ਜੀ। ਮੈਨੂੰ ਮੇਰੇ ਕੋਲ ਤੇ ਨਹੀਂ ਆ ਪੜਦੇ ਛੱਡਦੇ ਜੇ ਪੈਂਦੇ ਕਿਸੇ ਦੇ ਮੈਂ ਜੋ ਹੈਗੀ ਮੈਂ ਹੈਗੀ ਆ।
ਹੁਣ ਸਮਝਾ ਇੰਨਾ ਸਮਝਾਉਂਦੀ ਆ। ਪਾਲਾ ਪੱਲੇ ਕਿਤੇ ਕੁਛ।
ਚਲੋ ਕੋਈ ਗੱਲ ਨਹੀਂ, ਮੈਂ ਮਾਫੀ ਮੰਗਦੀ ਤੁਹਾਡੇ ਸਾਰਿਆਂ ਤੋਂ। ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਹੋਊਗੀ। ਪੱਕਾ ਮੈਂ ਆਪਣਾ ਘਰ ਵੇਖ ਕੇ ਚਲਾਉਂਗੀ। ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਆਉਣ ਵਾਲਾ ਸਮਾਂ ਹੀ ਦੱਸੂਗਾ ਮੈਂ ਕੀ ਕਰਦੀ ਪਈ ਹਾਂ। ਚਲੋ ਦੀਦੀ, ਤੁਸੀਂ ਗਰਮ ਨਾ ਹੋਵੋ। ਮੈਨੂੰ ਪਤਾ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਤੁਹਾਨੂੰ ਵੀ ਸੁਣਨੀਆਂ ਪਈਆਂ ਆਣ ਕੇ ਉਹਨਾਂ ਦੀਆਂ ਗੱਲਾਂ। ਕੋਈ ਗੱਲ ਨਹੀਂ, ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਹੁੰਦੀ।
ਨਹੀਂ ਤੂੰ ਤੂੰ ਕਮ ਸੇ ਕਮ ਮੇਰੀ ਗੱਲ ਸੁਣ ਤੂੰ ਹੋਰ ਨਹੀਂ ਤੂੰ ਮੇਥੋਂ ਹੀ ਸੁੱਖ ਲੈਂਦੀ ਵੀ ਮੇਰੀ ਭੈਣ ਨੇ ਕਿੱਦਾਂ ਸਾਰੇ ਆਪਣਾ ਘਰ ਹੈਂਡਲ ਕੀਤਾ ਵਾ ਤੇ ਮੈਂ ਕੀ ਕਰਨ ਡਈ? ਤੈਨੂੰ ਪਤਾ ਨਾ ਜਿੱਦਣ ਮੈਂ ਵਿਆਹ ਕੇ ਗਈ ਹਾਂ ਸਾਡੇ ਘਰਾਂ ਦੀ ਕਈ ਕੀ ਪੋਜੀਸ਼ਨ ਸੀ ਤੇ ਕਿੱਦਾਂ ਇ- ਇੰਨੀ ਇੰਨੀ ਕ- ਕਿਰਸ ਕਰ ਕਰਕੇ ਤੇ ਆਪਣਾ ਕਿੱਥੇ ਇਸ ਟਾਈਮ ਮਹਿਲਾਂ ਦੀ ਰਾਣੀ ਬਣੀ ਆ ਮੈਂ। ਤੇ ਤੂੰ ਚੰਗਾ ਭਲਾ ਮਹਿਲ ਹੈਗਾ ਸੀ ਜਿਹਨੂੰ ਥੱਲੇ ਲਾਤਾ ਈ ਓ। ਤੈਨੂੰ ਸਮਝ ਹੀ ਨਹੀਂ ਆਈ ਤੇਰੇ ਦਿਮਾਗ 'ਚ ਕੀ ਭਰਿਆ ਮੈਨੂੰ ਤਾਂ ਸੱਚੀ ਮੇਰਾ ਜੀ ਕਹਿੰਦਾ ਚਪੇੜ ਮਾਰ ਕੇ ਤੇਰਾ ਮੂੰਹ ਦੂਜੇ ਪਾਸੇ ਲਾਦਾ। ਜਿਹੋ ਜਿਹੇ ਤੇਰੇ ਲੱਛਣ ਮੈਨੂੰ ਸੁਣਨ ਨੂੰ ਮਿਲਣ ਡਏ ਆ। ਤੈਨੂੰ ਪਤਾ ਮਾਂ ਪਿਓ ਨੂੰ ਜਦੋਂ ਇਹੋ ਜਿਹਾ ਲਾਮਾ ਜਾਂਦਾ ਨਾ ਸਹੁਰਿਆਂ ਤੋਂ ਮਰ ਜਾਂਦੇ ਜਿੰਦੇ ਜੀ ਉਹ। ਤੂੰ ਚੰਗੀ ਭਲੀ ਚੰਗੇ ਭਲੇ ਘਰ ਦੀ ਹੋ ਗਈ ਤੂੰ ਇੰਨੀਆਂ ਗੱਲਾਂ ਆਪ ਵੀ ਸੁਣਦੀ ਆ ਮੈਨੂੰ ਵੀ ਸੁਣਨ ਨੂੰ ਮਿਲੀਆਂ ਮੈਨੂੰ ਕਾਹਦੀਆਂ ਮਿਲੀਆਂ ਮਾਂ ਪਿਓ ਨੂੰ ਮਿਲਣੀਆਂ ਆ। ਉਹ ਮਾਂ ਦਾ ਅ, ਅ, ਜੇ ਨਾ ਮਾਸੀ ਜੀ ਬੀਪੀ ਵਧਿਆ ਹੁੰਦਾ ਨਾ ਮੰਮੀ ਨੇ ਮੰਮੀ ਨੇ ਖੁਦ ਆਉਣਾ ਸੀਗਾ। ਤੇ ਮੰਮੀ ਨੇ ਆ ਇੰਨਾ ਸਹਿਣ ਨਹੀਂ ਕਰ ਪਾਉਣਾ ਕਿਉਂਕਿ ਉਹਨਾਂ ਦੇ ਸਾਨੂੰ ਪਰਵਰਿਸ਼ ਏਦਾਂ ਦੀ ਦਿੱਤੀ ਨਹੀਂ ਸੀ। ਵੀ ਖੁੱਲੇ ਛੱਲੇ ਡਾਓ ਤੁਸੀਂ ਉਹਨਾਂ ਸਭ ਸਭ ਕੁਝ ਸਾਨੂੰ ਦੱਸਿਆ ਸਾਨੂੰ ਵੀ ਘਰ ਕਿੱਦਾਂ ਚਲਾਈਦੇ ਆ ਕੀ ਕਰਨਾ ਇਹਦੇ ਤੇ ਪਤਾ ਨਹੀਂ ਕਿਹੜੀ ਸੁਸਾਇਟੀ ਕਿਹੜੀ ਕਿੱਟੀਆਂ ਛਿੱਟੀਆਂ ਦੇ ਵਿੱਚ ਇਹ ਪੈ ਗਈ ਹੈ ਕਿ ਕੀ ਕਰਨ ਲੱਗ ਗਈ ਹੈ।
ਚਲੋ ਭੈਣ ਜੀ ਹੁਣ ਦੱਸਿਓ ਹੋਣਾ ਤੁਸੀਂ ਜਾ ਕੇ ਜੇ ਜ਼ਿਆਦਾ ਇਦਾਂ ਦਾ ਨਾ ਇਹ ਨਾ ਹੁਣ ਸੁਣ ਕੇ ਤੇ ਕੁਝ।
ਦੀਦੀ, ਤੁਸੀਂ ਮੰਮੀ ਜੀ ਨੂੰ ਜਾ ਕੇ ਦੱਸਿਓ। ਵੇਖ ਲਓ ਹੁਣ ਉਹਨਾਂ ਨੇ ਵੀ ਭੱਜੇ ਆਉਣਾ ਵਾ, ਐਵੇਂ ਪਰੇਸ਼ਾਨ ਹੋਣਗੇ ਆਣ ਕੇ। ਬਸ ਮੈਂ ਕਹਿ ਤਾ ਨਾ ਅੱਗੇ ਤੋਂ ਇਦਾਂ ਨਹੀਂ ਹੋਊਗਾ।
ਮੈਂ ਤਾਂ ਤੁਹਾਡੇ ਸਮਝਾਇਆ ਸਮਝੇ ਤੇ ਵਧੀਆ ਵਾ।
ਹੁਣ ਮੈਂ ਹੁਣ ਮੇਰੀ ਗੱਲ ਸੁਣ ਇੱਕ ਮੇਰੀ ਗੱਲ ਸੁਣ ਬੰਦਿਆਂ ਵਾਂਗੂ ਹੁਣ ਹੁਣ ਜੋ ਤੂੰ ਕਰ ਲਿਆ ਉਹ ਤੇ ਬਹੁਤ ਤੂੰ ਕਰ ਲਿਆ। ਹੁਣ ਏਦਾਂ ਕਰ ਉਹਦਾ ਸਾਥ ਦੇ ਸਾਰਾ ਤੇ ਆਪਣੀ ਕਿਰਸਾਂ ਕਰਕੇ ਤੇ ਆਪਣਾ ਜਿਹੜਾ ਕਰਜ਼ਾ ਚਾੜਿਆ ਸੀ ਲਾਓ ਉਹਨੂੰ। ਕਿਸੇ ਤਰ੍ਹਾਂ ਕਰਕੇ ਜੋ ਵੀ ਤੈਨੂੰ ਸਟਿਚਿੰਗ ਆਉਂਦੀ ਆ ਨਾ ਚੰਗੀ ਭਲੀ ਆਉਂਦੀ ਆ ਚੁੱਪ ਕਰਕੇ ਆਪਣੀ ਬੁਟੀਕ ਖੋਲ ਤੇ ਆਪਣਾ ਕੰਮ ਚਲਾ। ਕੰਮ ਚਲਾ ਕੇ ਤੇ ਉਹਦਾ ਸਾਥ ਦੇ ਮੁੰਡੇ ਦਾ।
ਮੈਂ ਤਾਂ ਆਪਣਾ ਕੰਮ ਕਰੀ ਜੰਨਾ ਵਾ ਮੈਂ ਸੋਚੀ ਨਾ ਚੱਲ ਕੰਮ ਕਰੀ ਨਾ ਵਧੀਆ ਵਾ ਤੇ ਅਗਾਂਹ ਹੀ ਤੋਂ ਨਹੀਂ ਤਾਂ ਹਟ ਜੇ ਪਰ ਇਹ ਫਿਰ ਨਹੀਂ ਹਟਣੀ ਮੈਂ ਉਸੇ ਗੱਲ ਤੋਂ ਸਵੇਰ ਦਾ ਟੈਨਸ਼ਨ 'ਚ ਪਿਆ ਵਾਂ।
ਬਹੁਤ ਫਿਰ ਲਿਆ ਤੂੰ ਬਹੁਤ ਅੱਛਾ ਕਰ ਲਈਆਂ ਤੂੰ। ਚੱਲ ਤੂੰ ਹੁਣ ਟੈਨਸ਼ਨ ਨਾ ਲੈ ਵੀ ਹੁਣ ਤੂੰ ਆਰਾਮ ਨਾਲ ਰੈਸਟ ਕਰ ਘੜੀ ਕੋਈ ਨਹੀਂ ਹੁਣ ਰਿਲੈਕਸ ਕਰ।
ਚਲੋ ਮੈਂ ਚਾਹ ਬਣਾ ਕੇ ਲਿਆਉਣੀ ਆ।
ਚਾਹ ਤੇ ਤੂੰ ਪਿਆਤੀ ਮੈਨੂੰ ਬਥੇਰੀ।
ਨਹੀਂ ਨਹੀਂ ਕੋਈ ਗੱਲ ਨਹੀਂ ਮੈਂ ਲਿਆਉਣੀ।